ਇਸ ਫਿਲਮ ਦੇ ਵਿੱਚ ਖੈਰ ਟੈਂਕੀ ਤੇ ਮੈਂ ਨਹੀਂ ਚੜੀ, ਬਟ ਜਿਹੜੀ ਇਹ ਤਰਾਸਦੀ, ਇਹ ਬਹੁਤ ਵੱਡਾ ਮੁੱਦਾ ਹੈ ਜਿਹਨੂੰ ਅਸੀਂ ਹੈ ਨਾ, ਜਿਹੜੀ ਬਹੁਤ ਇੱਕ ਸੀਰੀਅਸ।
ਹੂੰ
ਜੋ ਟੀਚਰ ਦਾ ਕੰਮ ਹੈ ਪੜ੍ਹਾਉਣਾ, ਤਾਂ ਉਹ ਉਸ ਤੇ ਉਸ 'ਤੇ ਤਾਂ ਧਿਆਨ ਦੇਣਾ ਹੀ ਚਾਹੀਦਾ।
ਹੂੰ
ਨਾਲ ਨਾਲ ਇਹ ਹੈ ਵੀ ਜਵਾਕਾਂ 'ਤੇ ਬੋਝ ਨਹੀਂ ਹੋਣਾ ਚਾਹੀਦਾ।
ਹੂੰ
ਹਾਂ
ਐਜੂਕੇਸ਼ਨ ਇੱਕ ਤੁਸੀਂ ਐਂਟਰਟੇਨਮੈਂਟ ਦੇ ਤਰੀਕੇ ਨਾਲ ਵੀ ਸਿੱਖ ਸਕਦੇ ਹੋ।
ਹੂੰ
ਹੂੰ
ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਪ੍ਰੋਬਲਮ ਦੇਖ ਰਹੇ ਹਾਂ, ਮੈਨੂੰ ਲੱਗਦਾ ਕਿ ਉਹ ਇਹੀ ਹੈ ਕਿ ਉਹਨਾਂ ਨੂੰ ਪੜ੍ਹਾਈ ਪ੍ਰੋਪਰ ਨਹੀਂ ਹੋ ਰਹੀ ਉਹਨਾਂ ਦੀ, ਕਿ ਮਤਲਬ ਜਿਹੜੇ ਟੀਚਰਸ ਨੇ ਉਹਨਾਂ ਦਾ ਜਿਹੜਾ ਕੰਮ ਹੈਗਾ। ਹਾਂ
ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਬੱਚਿਆਂ ਦੇ ਉੱਤੇ ਵੱਡਾ ਪ੍ਰੈਸ਼ਰ ਪਾਉਂਦੀ ਹੈ ਚੀਜ਼ ਕਿ ਉਹ ਫਲਾਣੇ ਦੇ ਇੰਨੇ ਨੰਬਰ ਆਏ ਆ ਤੇ ਤੇਰੇ ਇੰਨੇ ਆਣੇ ਚਾਹੀਦੇ ਆ?
ਸਾਰੇ ਜ਼ਿੰਮੇਵਾਰ ਆ ਜੀ ਇਸ ਚੀਜ਼ 'ਚ ਹੈਗੇ ਨੇ। ਪ੍ਰੈਸ਼ਰ ਤਾਂ ਬਹੁਤ ਜ਼ਿਆਦਾ, ਫਸਟ ਆਫ ਆਲ ਤਾਂ ਘਰੋਂ ਹੀ ਸ਼ੁਰੂ ਹੋ ਜਾਂਦਾ ਪ੍ਰੈਸ਼ਰ ਬੱਚੇ 'ਤੇ।
ਹੂੰ ਹਾਂ ਦੇਖੋ, ਆਪਾਂ ਸੋਚ ਕੇ ਤਾਂ ਬੰਦਾ ਕੁਝ ਵੀ ਨਹੀਂ ਕਰਦਾ ਹੁੰਦਾ। ਮੇਰੇ ਖਿਆਲ 'ਚ ਹੁਣ ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਵੀ ਮੈਂ ਐਕਟਰ ਹੀ ਬਣਨਾ, ਹਨਾ।
ਹੂੰ
ਮਤਲਬ ਇਹ ਹਰ ਬੰਦੇ ਦੀ ਜਰਨੀ ਇਦਾਂ ਹੁੰਦੀ ਹੈ।
ਤੁਸੀਂ ਐਜ਼ ਅ ਐਕਟਰ ਨਾ ਹੁੰਦੇ ਤਾਂ ਤੁਸੀਂ ਕੀ ਹੁੰਦੇ?
ਜੇ ਮੈਂ ਐਜ਼ ਐਨ ਐਕਟਰ ਨਾ ਹੁੰਦਾ ਜੀ, ਵੈਸੇ ਤਾਂ ਸ਼ਾਇਦ ਜੇ ਖਾਨਦਾਨੀ ਸਾਡੀ ਪੇਸ਼ਾ ਹੁੰਦਾ ਤਾਂ ਮੈਂ ਡਾਕਟਰ ਹੁੰਦਾ।
ਅੱਛਾ, ਵਾਹ,
ਓ ਵਾਓ।
ਹਾਂ, ਤੇ
ਬਿਲਕੁਲ। ਅੱਛਾ, ਜੇ ਅਸੀਂ ਗੱਲ ਕਰੀਏ ਅ, ਅ, ਹੁਸ਼ਿਆਰ ਸਿੰਘ ਦੀ, ਤਾਂ ਇਸ ਤਰ੍ਹਾਂ ਦੇ ਨਾ ਕੁਝ ਕੁ ਬੱਚੇ ਅਸੀਂ ਆਪਣੀ ਲਾਈਫ ਦੇ ਵਿੱਚ ਇਰਦ ਗਿਰਦ ਜ਼ਰੂਰ ਵੇਖੇ ਹੁੰਦੇ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਬਹੁਤ ਨਲਾਇਕ ਸੀ।
ਮੈਨੂੰ ਲੱਗਾ ਕਿਤੇ ਕਹੋਗੇ ਮੈਂ ਆਪਣੀ ਗੱਲ ਕਰਾਂ, ਮੈਂ ਬਹੁਤ ਹੁਸ਼ਿਆਰ ਸੀ। ਮੈਂ ਕਿਹਾ ਯਾਰ ਗਲਤ ਸੈਨਾ 'ਚ ਭਰਤੀ ਹੋ ਗਏ ਆਪਾਂ।
ਹੂੰ
ਨਾਲ ਦੀ ਨਾਲ ਪਿੱਛੇ ਗਏ, ਸਟੋਰ ਕੀਪਰ ਮੇਰੇ ਅੰਕਲ ਹੁੰਦੇ ਸੀ। ਮੈਂ ਕਿਹਾ ਦੂਜੀ ਵਰਦੀ ਦਿਓ ਮੈਨੂੰ। ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਮੈਂ ਰਾਵਣ ਸੈਨਾ 'ਚ ਜਾਣਾ ਨਾਲ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਤ ਫਰਵਰੀ ਨੂੰ ਫਿਲਮ ਆ ਰਹੀ ਹੈ ਹੁਸ਼ਿਆਰ ਸਿੰਘ, ਸੋ ਉਹਦੀ ਸਟਾਰ ਕਾਸਟ ਮੇਰੇ ਨਾਲ ਹੈ ਪਵਨ ਜੋਹਲ ਐਂਡ ਨਵਦੀਪ ਸਿੰਘ ਕਲੇਰ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਸ ਫਿਲਮ ਦੇ ਵਿੱਚ ਕੀ ਕੁਝ ਖਾਸ ਹੈ ਤੇ ਐਜੂਕੇਸ਼ਨ ਸਿਸਟਮ ਦੇ ਉੱਤੇ ਇੱਕ ਜਿਹੜੀ ਅਸੀਂ ਗੱਲ ਕਰਦੇ ਹਾਂ ਅਕਸਰ ਹੀ, ਇਹ ਫਿਲਮ ਜਿਹੜੀ ਹੈ ਉਹ ਐਜੂਕੇਸ਼ਨ ਸਿਸਟਮ ਦੇ ਉੱਤੇ ਕਿਸ ਤਰ੍ਹਾਂ ਇੱਕ ਸਟਾਇਰ ਜਿਹੜਾ ਹੈ ਛੱਡਦੀ ਹੈ, ਉਹ ਇਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ,
ਹੋ?
ਬਹੁਤ ਵਧੀਆ।
ਬਹੁਤ ਵਧੀਆ।
ਸੋ ਪਹਿਲਾਂ ਤਾਂ ਇਹੀ ਸਵਾਲ ਹੈ ਕਿ ਤੁਹਾਡੇ ਦੋਵਾਂ ਦਾ ਕਿਰਦਾਰ ਕੀ ਹੈ ਇਸ ਫਿਲਮ ਦੇ ਵਿੱਚ?
ਪਹਿਲਾਂ ਮੈਂ ਬਹੁਤ ਨਰਵਸ ਹੋ ਰਿਹਾ ਕਿਉਂਕਿ ਦੋ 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 ਕੁੜੀਆਂ ਦੇ ਵਿੱਚ ਬੈਠ ਕੇ ਮੈਨੂੰ ਗੱਲ ਕਰਨੀ ਪੈ ਰਹੀ ਹੈ।
ਲੋਕ ਕਹਿੰਦੇ ਨੇ ਲੇਡੀਜ਼ ਫਸਟ।
ਤੇ ਕਿਰਦਾਰ ਦੇਖੋ, ਇਹ ਨਾ ਐਕਚੁਅਲੀ ਸਾਰੀ ਜਿਸ ਤਰ੍ਹਾਂ ਤੁਸੀਂ ਦੱਸੀ ਹੈ ਵੀ ਐਜੂਕੇਸ਼ਨ ਸਿਸਟਮ ਦੇ ਨਾਲ ਸੰਬੰਧਿਤ ਫਿਲਮ ਹੈ।
ਹੂੰ।
ਜਿੰਨੇ ਵੀ ਅਸੀਂ ਕਰੈਕਟਰ ਕੀਤੇ ਸਾਰਿਆਂ ਨੇ ਤਕਰੀਬਨ ਤਕਰੀਬਨ ਸਕੂਲ ਦੇ ਨਾਲ ਰਿਲੇਟਡ ਹੀ ਪਾਤਰ ਨੇ ਸਾਰਿਆਂ ਦੇ ਮੋਸਟਲੀ।
ਹਾਂਜੀ।
ਤਾਂ ਮੇਰਾ ਵੀ ਕਰੈਕਟਰ ਇੱਦਾਂ ਦੀ ਹੈ, ਡੀ ਈ ਓ ਦਾ ਮੈਂ ਕਰੈਕਟਰ ਕੀਤਾ ਫਿਲਮ ਦੇ ਵਿੱਚ। ਤੇ ਹੁਣ ਤੁਸੀਂ ਦੇਖ ਲਓ ਵੀ ਜਦੋਂ ਇਹ ਟੀਚਰ ਕੁਛ ਸ਼ਰਾਰਤਾਂ ਕਰਨਗੇ ਤਾਂ ਫਿਰ ਡੀ ਈ ਓ ਆ ਕੇ ਕੀ ਕਰਦਾ, ਉੱਦਾਂ ਦਾ ਮੇਰਾ
ਹੂੰ।
ਸੋ ਇਹਨਾਂ ਦਾ ਬਹੁਤ ਬਹੁਤ ਹੀ ਜ਼ਿਆਦਾ ਇੱਕ ਇੰਪੋਰਟੈਂਟ ਕਰੈਕਟਰ ਹੈ, ਜਿਵੇਂ ਡੀ ਓ ਦਾ
ਪਾਤਰ ਹੈ।
ਜੀ।
ਐਜੂਕੇਸ਼ਨ ਸਿਸਟਮ ਦੇ ਵਿੱਚ ਬਹੁਤ ਵੱਡਾ ਹੱਥ ਹੁੰਦਾ ਨਾ।
ਹੂੰ।
ਬਾਕੀ ਮੈਡਮ ਤੁਹਾਨੂੰ ਆਪਦਾ ਦੱਸਣਗੇ ਇਹ ਉੱਥੇ ਸਕੂਲ 'ਚ ਕੀ ਕਰਦੇ ਨੇ।
ਹੂੰ।
ਮੇਰਾ ਜਿਹੜਾ ਕਰੈਕਟਰ ਇਹਦੇ ਵਿੱਚ ਦਿਖਾਇਆ ਗਿਆ, ਇੱਕ ਮਤਲਬ ਇੱਕ ਚੰਗੀ ਐਜੂਕੇਸ਼ਨ ਲੈ ਕੇ ਕੁੜੀ ਆਈ ਹੈ, ਬਟ ਉਹਦੇ ਨਾਲ ਤਰਾਸਦੀ ਇਹ ਹੋਈ ਹੈ ਕਿ ਉਹ ਇੱਕ ਹਲੇ ਵੀ ਕੱਚੀ ਐਡ ਹੌਕ ਬੇਸ ਤੇ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਲੱਗੀ ਹੋਈ ਹੈ, ਔਰ ਹਲੇ ਉਹ ਆਪਣੇ ਪੱਕੇ ਹੋਣ ਦੀ ਵੇਟ ਕਰ ਰਹੀ ਹੈ।
ਅੱਛਾ। ਹੂੰ। ਹੂੰ।
ਸੋ ਇਹ ਜਿਹੜੀ ਮੇਰੀ ਜੱਦੋ-ਜਹਿਦ ਚੱਲ ਰਹੀ ਹੈ, ਤੇ <laughs> ਇਸ ਫਿਲਮ ਦੇ ਵਿੱਚ ਖੈਰ ਟੈਂਕੀ ਤੇ ਮੈਂ ਨਹੀਂ ਚੜੀ, ਬਟ ਜਿਹੜੀ ਇਹ ਤਰਾਸਦੀ, ਇਹ ਬਹੁਤ ਵੱਡਾ ਮੁੱਦਾ ਹੈ ਜਿਹਨੂੰ ਅਸੀਂ ਹੈ ਨਾ, ਜਿਹੜੀ ਬਹੁਤ ਇੱਕ ਸੀਰੀਅਸ ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਇੱਕ ਇਸ਼ੂ
<laughs> ਹੂੰ।
ਹੂੰ
ਹੈ ਕਿ ਅੱਜ ਮਤਲਬ ਇੰਨਾ ਪੜ੍ਹ ਲਿਖ ਕੇ ਵੀ ਜੇ ਤੁਸੀਂ ਹਲੇ ਆਪਣੀ ਜੌਬ ਲਈ, ਤੁਸੀਂ ਆਪਣੇ ਲਾਈਫ 'ਚ ਸੈਟਲ ਹੋਣ ਲਈ ਹਲੇ ਵੀ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਦੋਂ ਹੋਵਾਂਗੇ, ਵੇਟ ਕਰ ਰਹੇ ਹੋ ਹੈ ਨਾ, ਤਾਂ ਉਹ ਜਿਹੜਾ ਜਿਹੜਾ ਇੱਕ ਉਹ ਜਿਹੜਾ ਸਿਸਟਮ ਹੈ ਦਿਖਾਇਆ ਗਿਆ ਇਹਦੇ ਵਿੱਚ।
ਹੂੰ।
ਸੋ ਸਕੂਲ ਦੇ ਵਿੱਚ ਜਿੱਦਾਂ ਅਲੱਗ-ਅਲੱਗ ਹੈ ਨਾ ਹਰੇਕ ਬੰਦੇ ਦੀ ਆਪਣੀ ਸਟੋਰੀ ਹੁੰਦੀ ਹੈ, ਹਰੇਕ ਟੀਚਰ ਦੀ ਆਪਣੀ ਸਟੋਰੀ ਹੈ, ਤਾਂ ਉਹਦੇ ਵਿੱਚ ਇੱਕ ਮਤਲਬ ਜਿੱਦਾਂ ਇਹ ਕਰੈਕਟਰ ਹੈਗਾ ਵੀ ਜੋ ਐਡ ਹੌਕ ਬੇਸ ਤੇ ਪੱਕੇ ਹੋਣ ਦੀ ਸਟਰਗਲ ਦੇ ਵਿੱਚ ਲੱਗਿਆ ਹੋਇਆ।
ਹੂੰ। ਹੂੰ। ਵੈਸੇ ਇਹ ਸਟਰਗਲ ਅਕਸਰ ਅਸੀਂ ਨਾ ਅ, ਅਖਬਾਰਾਂ 'ਚ ਜ਼ਰੂਰ ਵੇਖਦੇ ਆ ਕਿ ਬਹੁਤ ਸਾਰੇ ਟੀਚਰ ਨੇ ਜਿਹੜੇ ਇਸ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਨੇ,
ਹਾਂ,
ਜੀ।
ਕਿੰਨੀ ਉਮਰ ਹੋ ਚੁੱਕੀ ਆ ਉਹਨਾਂ ਦੀ, ਬਟ ਫਿਰ ਵੀ ਹਜੇ ਤੱਕ ਪੱਕੇ ਨਹੀਂ ਹੋਏ।
ਹੂੰ,
ਤਾਂ ਇਸ ਤਰ੍ਹਾਂ ਦਾ ਮੁੱਦਾ ਆਪਣੇ ਅ, ਪੰਜਾਬੀ ਸਿਨੇਮਾ ਦੇ ਵਿੱਚ ਲੈ ਕੇ ਆ ਰਹੇ ਤਾਂ ਬਹੁਤ ਵੱਡੀ ਗੱਲ ਹੈ।
ਹਾਂਜੀ।
ਅਗਰ ਤੁਸੀਂ ਇੱਕ ਚੀਜ਼ ਆਪਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਚੇਂਜ ਕਰਨੀ ਚਾਹੋ ਤਾਂ ਉਹ ਕੀ ਹੋਏਗੀ?
ਅ ਦੇਖੋ, ਮੈਨੂੰ ਜਿਹੜੀ ਚੀਜ਼ ਲੱਗਦੀ ਹੈ ਕਿ ਪੜ੍ਹਾਈ ਜਿਹੜੀ ਮੇਨ ਚੀਜ਼ ਹੈ ਨਾ, ਮਤਲਬ ਜਿਹੜੀ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਪ੍ਰੋਬਲਮ ਦੇਖ ਰਹੇ ਹਾਂ, ਮੈਨੂੰ ਲੱਗਦਾ ਕਿ ਉਹ ਇਹੀ ਹੈ ਕਿ ਉਹਨਾਂ ਨੂੰ ਪੜ੍ਹਾਈ ਪ੍ਰੋਪਰ ਨਹੀਂ ਹੋ ਰਹੀ ਉਹਨਾਂ ਦੀ, ਕਿ ਮਤਲਬ ਜਿਹੜੇ ਟੀਚਰਸ ਨੇ ਉਹਨਾਂ ਦਾ ਜਿਹੜਾ ਕੰਮ ਹੈਗਾ ਹੈ ਨਾ ਪੜ੍ਹਾਉਣਾ, ਤੇ
ਹੂੰ। ਹੂੰ।
ਹੂੰ
ਮੇਨ ਕੰਮ ਤੋਂ ਥੋੜ੍ਹਾ ਸਾਈਡ 'ਤੇ ਹੋ ਕੇ ਮਤਲਬ ਉਹਨਾਂ ਨੂੰ ਜਿੱਦਾਂ ਸਰਵੇ ਕਰਨ ਲਈ ਭੇਜ ਦਿੰਦੇ ਨੇ ਕਦੇ ਕਿਤੇ ਹੈ ਨਾ, ਕੋਈ ਵੀ ਉਹਨਾਂ ਦੀ ਜ਼ਿੰਮੇਵਾਰੀ ਲਾ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਉਹ ਡਾਕੂਮੈਂਟੇਸ਼ਨ ਦੇ ਵਿੱਚ ਹੀ ਲੱਗੇ ਰਹਿੰਦੇ ਨੇ, ਔਰ ਜਿਹੜੀ ਮੇਨ ਚੀਜ਼ ਹੈਗੀ ਆ ਪੜ੍ਹਾਈ ਨੂੰ ਲੈ ਕੇ, ਉਹਨਾਂ ਦਾ ਹਾਲੇ ਤੱਕ ਮਤਲਬ ਉਹ ਬੱਚਿਆਂ ਨੂੰ ਆਪਦਾ ਟਾਈਮ ਨਹੀਂ ਦੇ ਪਾਉਂਦੇ ਪੂਰਾ।
ਹੂੰ। ਹੂੰ। ਹਾਂ।
ਹੂੰ
ਇਹਦੇ ਵਿੱਚ ਅਸੀਂ ਕਸੂਰ ਮੇਰੇ ਖਿਆਲ 'ਚ ਟੀਚਰਸ ਦਾ ਵੀ ਨਹੀਂ ਮੰਨ ਸਕਦੇ, ਕਿਉਂਕਿ ਉਹਨਾਂ ਨੂੰ ਜੋ ਕੰਮ ਆਉਂਦਾ, ਉਹਨਾਂ ਦੀ ਜੌਬ ਹੈ ਕਰਨਾ ਹੈ ਨਾ, ਤਾਂ ਉਹਨਾਂ ਨੂੰ ਜੋ ਕੰਮ ਆਉਂਦਾ ਕਰਨ ਲਈ ਉਹ ਉਹ ਕਰਦੇ ਨੇ।
ਜੀ। ਹੂੰ।
ਤੇ ਮਤਲਬ ਮੈਨੂੰ ਤਾਂ ਇਹ ਮੁੱਦਾ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਜਿਹੜਾ ਟੀਚਰ ਦਾ ਕੰਮ ਆ, ਉਹਨੂੰ ਟੀਚਰ ਨੂੰ ਜਿਹੜਾ ਕਰਨ ਦਿੱਤਾ ਜਾਣਾ ਚਾਹੀਦਾ।
ਹੂੰ।
ਬਾਕੀ ਤੁਸੀਂ ਦੱਸ ਸਕਦੇ ਹੋ।
ਨਹੀਂ, ਬਿਲਕੁਲ ਇਹ ਸਹੀ ਕਿਹਾ ਇਹਨਾਂ ਨੇ, ਜੋ ਟੀਚਰ ਦਾ ਕੰਮ ਹੈ ਪੜ੍ਹਾਉਣਾ ਤਾਂ ਉਸ 'ਤੇ ਉਸ 'ਤੇ ਤਾਂ ਧਿਆਨ ਦੇਣਾ ਹੀ ਚਾਹੀਦਾ।
ਹੂੰ।
ਹੂੰ,
ਨਾਲ ਨਾਲ ਇਹ ਹੈ ਵੀ ਜਵਾਕਾਂ 'ਤੇ ਬੋਝ ਨਹੀਂ ਹੋਣਾ ਚਾਹੀਦਾ।
ਹੂੰ।
ਹਾਂ,
ਐਜੂਕੇਸ਼ਨ ਇੱਕ ਤੁਸੀਂ ਐਂਟਰਟੇਨਮੈਂਟ ਦੇ ਤਰੀਕੇ ਨਾਲ ਵੀ ਸਿੱਖ ਸਕਦੇ ਹੋ,
ਹੂੰ,
ਹੂੰ।
ਅਤੇ ਜੇ ਉਸ ਤਰੀਕੇ ਨਾਲ ਜ਼ਿਆਦਾ ਸਿੱਖਦੇ ਤਾਂ ਜਵਾਕ ਆਪ ਕਹਿੰਦਾ ਵੀ ਮੈਂ ਸਕੂਲ ਜਾਣਾ। ਨਹੀਂ ਤਾਂ ਜਿਵੇਂ ਹੁਣ ਸਾਡੀ ਗੱਲ ਕਰੀਏ, ਸਾਡੇ ਟਾਈਮ ਤਾਂ ਬਹੁਤ ਇਹ ਹੁੰਦਾ ਸੀ ਵੀ ਜ਼ਿਆਦਾਤਰ ਇਹੀ ਕਹਿੰਦੇ ਹੁੰਦੇ ਸੀ ਨਹੀਂ ਜਾਣਾ, ਕਿਉਂਕਿ
ਬਿਲਕੁਲ,
ਹੂੰ।
ਹੂੰ।
ਸਿਸਟਮ ਉੱਦਾਂ ਦਾ ਬਣਿਆ ਹੋਇਆ ਸੀ ਨਾ ਪੜ੍ਹਾਈ ਦਾ।
<chuckles> ਹਾਂਜੀ।
ਔਰ ਦੂਜੀ ਚੀਜ਼ ਇਹ ਹੁੰਦੀ ਸੀ, ਪਾਸ ਹੋ ਗਿਆ ਬਸ ਠੀਕ ਹੈ।
ਹਾਂ, ਉਦੋਂ
<chuckles> ਹੁਣ
ਹਾਂ,
ਤੱਕ ਤਾਂ ਇਹੀ ਸੀਗਾ।
ਤਾਂ ਨੰਬਰਾਂ ਦੀ ਦੌੜ ਵੀ ਲੱਗ ਗਈ ਹੈ ਨਾ ਕਿ ਰੈਂਕ ਆਉਣਾ ਚਾਹੀਦਾ।
ਬਿਲਕੁਲ।
ਬਹੁਤ ਜ਼ਿਆਦਾ।
ਅੱਛਾ, ਤੁਹਾਨੂੰ ਲੱਗਦਾ ਕਿ ਇਹ ਇਹ ਚੀਜ਼ ਸਹੀ ਹੈ ਜਾਂ ਫਿਰ ਜਦੋਂ ਅ, ਅਸੀਂ ਪੜ੍ਹਦੇ ਹੁੰਦੇ ਸੀ ਤਾਂ ਸਾਡੇ ਘਰ ਦੇ ਇੰਨੇ 'ਚ ਹੀ ਖੁਸ਼ ਹੋ ਜਾਂਦੇ ਸੀ ਕਿ ਬੱਚਾ ਪਾਸ ਹੋ ਗਿਆ, ਤਾਂ ਤੁਹਾਨੂੰ ਲੱਗਦਾ ਕਿ ਇਹ ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਬੱਚਿਆਂ ਦੇ ਉੱਤੇ ਵੱਡਾ ਪ੍ਰੈਸ਼ਰ ਪਾਉਂਦੀ ਹੈ ਚੀਜ਼ ਕਿ ਉਹ ਫਲਾਣੇ ਦੇ ਇੰਨੇ ਨੰਬਰ ਆਏ ਆ ਤੇ ਤੇਰੇ ਇੰਨੇ ਆਣੇ ਚਾਹੀਦੇ ਆ?
ਹੂੰ। ਪਾਸ ਹੋ ਗਿਆ, ਹਾਂ।
ਸਾਰੇ ਜ਼ਿੰਮੇਵਾਰ ਆ ਜੀ ਇਸ ਚੀਜ਼ 'ਚ ਹੈਗੇ ਨੇ,
ਹੂੰ।
ਹੂੰ।
ਪ੍ਰੈਸ਼ਰ ਤਾਂ ਬਹੁਤ ਜ਼ਿਆਦਾ। ਫਸਟ ਆਫ ਆਲ ਤਾਂ ਘਰੋਂ ਹੀ ਸ਼ੁਰੂ ਹੋ ਜਾਂਦਾ ਪ੍ਰੈਸ਼ਰ ਬੱਚੇ 'ਤੇ,
ਹੂੰ।
ਹਾਂ।
ਤੇ ਮਾਂ ਬਾਪ ਉਹਨੂੰ ਕਹਿ ਕੇ ਹੀ ਤੋਰਦੇ ਨੇ, ਪੁੱਤ ਇਸ ਵਾਰ ਤੂੰ ਸਤਾਨਵੇਂ ਪਰਸੈਂਟ ਲੈ ਕੇ ਆਈ, ਤੈਨੂੰ ਆਹ ਲੈ ਕੇ ਦੇਵਾਂਗੇ।
ਹੂੰ, ਹਾਂ।
ਜਿਹੜੇ ਲਾਲਚ ਨੇ ਨਾ ਇਹ।
ਜਿਹੜਾ ਇਹ ਲਾਲਚ ਦਿੱਤਾ ਇੱਥੋਂ ਹੀ, ਮਤਲਬ ਮੈਨੂੰ ਲੱਗਦਾ ਰਿਸ਼ਵਤ ਦਾ ਸਿਸਟਮ ਵੀ ਇੱਥੋਂ ਹੀ ਸ਼ੁਰੂ ਹੋ ਜਾਂਦਾ।
ਬਿਲਕੁਲ, ਤੁਸੀਂ ਦੇਖੋ ਐਜੂਕੇਸ਼ਨ ਦੇ ਵਿੱਚ ਕੀ ਹੈ, ਤੁਸੀਂ ਜੇ ਬੱਚੇ ਨੂੰ ਇਹ ਕਹਿ ਤਾ ਚਲੋ ਵੀ ਤੂੰ ਇੰਨੇ ਪਰਸੈਂਟ ਲੈ ਕੇ ਆਈ, ਮਾੜੀ ਗੱਲ ਨਹੀਂ ਹੈ ਵੀ ਤੁਸੀਂ ਇੱਕ ਚਲੋ ਟਾਸਕ ਹੈ, ਇੱਕ ਟਾਰਗੇਟ ਦਿੰਦੇ ਹੋ ਤਾਂ ਅਚੀਵ ਕਰਨ ਲਈ ਬੱਚਾ ਮਿਹਨਤ ਵੀ ਕਰਦਾ,
ਹੂੰ। ਹੂੰ।
ਹੂੰ।
ਪਰ ਤੁਸੀਂ ਨਾਲ ਉਹਨੂੰ ਇਹ ਨਹੀਂ ਕਹਿੰਦੇ ਜੇ ਇੰਨੇ ਨਾ ਲੈ ਕੇ ਆਇਆ ਫਿਰ ਵੀ ਕੋਈ ਗੱਲ ਨਹੀਂ,
ਹਾਂ।
ਹੂੰ।
ਤੁਸੀਂ ਉਹ ਗੱਲ ਨਹੀਂ ਨਾ ਕਰਦੇ। ਬੱਚਾ ਹੁਣ ਓਨੇ ਨੰਬਰ ਨਹੀਂ ਲੈ ਕੇ ਆਉਂਦਾ ਮੰਨ ਲਓ, ਉਹਦੇ ਘੱਟ ਰਹਿ ਜਾਂਦੇ ਨੇ ਦਸ ਪਰਸੈਂਟ, ਪੰਦਰਾਂ ਪਰਸੈਂਟ, ਤਾਂ ਉਹਦੇ ਨਾਲ ਤੁਸੀਂ ਇਹ ਗੱਲ ਹੀ ਨਹੀਂ ਕੀਤੀ ਹੋਈ ਵੀ ਜੇ ਘੱਟ ਆ ਗਏ ਤਾਂ ਵੀ ਕੋਈ ਗੱਲ ਨਹੀਂ, ਤਾਂ ਉਹ ਤਾਂ
ਹੂੰ। ਹੂੰ।
ਹੂੰ।
ਡਿਪਰੈਸ਼ਨ 'ਚ ਚਲਾ ਜਾਂਦਾ ਨਾ।
ਔਰ ਦੂ- ਹਾਂ, ਦੂਸਰੀ ਚੀਜ਼ ਮੈਨੂੰ ਇਹ ਵੀ ਲੱਗਦੀ ਹੈ ਕਿ ਉਦੋਂ ਪੜ੍ਹਾਈ ਦੇ ਵਿੱਚ ਸਿਰਫ ਬੇਸਿਕ ਨੌਲੇਜ ਜਿਹੜੀ ਸਾਨੂੰ ਹੋਣੀ ਚਾਹੀਦੀ ਸੀ ਪੜ੍ਹਾਈ ਦੇ ਵਿੱਚ ਉਹ ਸੀ। ਹੁਣ ਐਕਸਟਰਾ ਨੌਲੇਜ ਵੀ ਇਹ ਸੀ ਕਿ ਬੱਚਾ ਕਿਸੇ ਵੀ ਫੀਲਡ ਤੋਂ ਜਾਂ ਕਿਸੇ ਵੀ ਪੱਖ ਤੋਂ ਬੱਚਾ ਅਧੂਰਾ ਨਹੀਂ ਰਹਿਣਾ ਚਾਹੀਦਾ, ਤਾਂ ਉਹ ਪੜ੍ਹਾਈਆਂ ਦਾ ਜਿਹੜਾ ਲੈਵਲ ਉਹ ਵੀ ਮੇਰੇ ਖਿਆਲ 'ਚ ਅਪ ਟੂ ਅਪ ਹੋਇਆ ਹਨਾ, ਤੇ ਉਹਦੇ ਇਨਕਰੀਜ਼ ਹੋਣ ਕਰਕੇ ਵੀ ਬੱਚੇ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜਿਹੜਾ ਉਹ ਪੈ ਰਿਹਾ ਦਿਮਾਗ ਤੇ ਹਨਾ, ਫਿਜ਼ੀਕਲੀ ਉਹ ਗਰੋ ਨਹੀਂ ਕਰ ਪਾ ਰਿਹਾ।
ਹੂੰ। ਜੀ। ਹੂੰ।
ਔਰ ਫਿਜ਼ੀਕਲ ਐਕਟੀਵਿਟੀ ਨਾਲੋਂ ਅਸੀਂ ਬੱਚਿਆਂ ਨੂੰ ਮਤਲਬ ਉਹਦੀ ਸਿਟਿੰਗ ਦਾ ਟਾਈਮ ਵਧਾ ਦੇ ਕੇ ਵੀ ਤੂੰ ਅ, ਜ਼ਿਆਦਾ ਟਾਈਮ ਬਹਿ ਕੇ ਪੜ੍ਹਨਾ ਹਨਾ, ਉਹ ਪਹਿਲਾਂ ਸਕੂਲੋਂ ਆਉਂਦਾ ਔਰ ਉਹਦਾ ਬੈਗ ਦਾ ਬਰਡਨ, ਫਿਰ ਉਸ ਤੋਂ ਬਾਅਦ ਜਦੋਂ ਉਹ ਘਰੇ ਆਉਂਦਾ ਫਿਰ ਉਹਨੂੰ ਕਹਿ ਦਿੰਦੇ ਨੇ ਕਿ ਤੂੰ ਇੰਨਾ ਟਾਈਮ ਖੇਡਣਾ ਔਰ ਉਸ ਤੋਂ ਬਾਅਦ ਤੂੰ ਪੜ੍ਹਨਾ ਹਨਾ, ਤੇ ਉਹ ਟਿਊਸ਼ਨਾਂ ਫਿਰ ਚਲਿਆ ਜਾਂਦਾ, ਸਾਰਾ ਦਿਨ ਤਾਂ ਮਤਲਬ ਬੱਚੇ ਦਾ ਇਦਾਂ ਹੀ ਲੰਘ ਜਾਂਦਾ।
ਹਾਂ, ਹਾਂਜੀ। ਹੂੰ।
ਔਰ ਹੁਣ ਰਹਿੰਦਾ ਖੂੰਹਦਾ ਜਿਹੜੀ ਸਾਡੀ ਟੈਕਨੋਲੋਜੀ ਨੇ ਕਰਤੀ ਆ, ਫੋਨ ਆ ਗਏ ਆ, ਹੁਣ ਤਾਂ ਬੱਚੇ ਦਾ ਫਿਜ਼ੀਕਲ ਐਕਟੀਵਿਟੀ ਤਾਂ ਬਿਲਕੁਲ ਹੀ ਖਤਮ ਆ।
ਹਾਂ।
ਸੋ ਮੈਨੂੰ ਨਹੀਂ ਲੱਗਦਾ ਕਿ ਇਹ ਨੰਬਰਾਂ ਦੀ ਦੌੜ ਦੇ ਵਿੱਚ ਬੱਚੇ ਨੂੰ ਪਾ ਕੇ ਅਸੀਂ ਇੱਕ ਚੰਗਾ ਇਨਸਾਨ ਬਣਾ ਸਕਦੇ ਹਾਂ ਹਨਾ।
ਹੂੰ।
ਤਾਂ ਉਹ ਸਾਰਾ ਟਾਈਮ ਮਤਲਬ ਮੈਨੂੰ ਇਹ ਲੱਗਦਾ ਕਿ ਉਹ ਇੱਕ ਦੂਜੇ ਮਤਲਬ ਦੂਸਰੇ ਬੱਚੇ ਤੋਂ ਕੰਪੀਟੀਸ਼ਨ ਦੀ ਭਾਵਨਾ ਹੀ ਰੱਖੂਗਾ, ਕਦੇ ਵੀ ਉਹ ਨਾਲ ਮਿਲ ਕੇ ਚੱਲਣ ਵਾਲੀ ਜਿਹੜੀ ਇੱਕ ਸਪੋਰਟਸਮੈਨਸ਼ਿਪ ਵਾਲੀ ਭਾਵਨਾ ਹੁੰਦੀ ਉਹ ਨਹੀਂ ਰਹੂਗੀ ਬੱਚੇ 'ਚ।
ਹੂੰ। ਹੂੰ, ਤੁਸੀਂ ਦੋਵੇਂ ਹੀ ਥੀਏਟਰ ਤੋਂ ਬੈਕਗ੍ਰਾਉਂਡ ਤੋਂ,
ਹਾਂਜੀ।
ਜੀ
ਤਾਂ ਸਾਡੇ ਥੀਏਟਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੇਮਸ ਕਰਾਈਆਂ ਜਾਂਦੀਆਂ ਤਾਂ ਕਿ ਅ, ਅਸੀਂ ਫਿਜ਼ੀਕਲੀ ਵੀ ਅ, ਜਿਹੜਾ ਇਹ ਫਿਟ ਰਹੀਏ ਐਂਡ ਮੈਂਟਲੀ ਵੀ।
ਹੂੰ।
ਜੀ
ਤਾਂ ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਗੇਮਸ ਹੁੰਦੀਆਂ ਨੇ ਉਹ ਨਾਰਮਲ ਸਕੂਲ ਦੇ ਵਿੱਚ, ਕਾਲਜਸ ਦੇ ਵਿੱਚ ਜਿਹੜੇ ਹੋਰ ਫੀਲਡ ਦੇ ਬੱਚੇ ਆ ਉਹਨਾਂ ਨੂੰ ਵੀ ਹੋਣੀਆਂ ਚਾਹੀਦੀਆਂ?
ਡੈਫੀਨੇਟਲੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਜਦੋਂ ਅਸੀਂ ਇੱਕ ਇੱਕ ਪ੍ਰੋਸੈਸ 'ਚੋਂ ਨਿਕਲਦੇ ਹਾਂ ਨਾ, ਜਿਵੇਂ ਥੀਏਟਰ ਅਸੀਂ ਕਰਦੇ ਹਾਂ ਜਾਂ ਤੁਸੀਂ ਐਜੂਕੇਸ਼ਨ ਲੈਂਦੇ ਹੋ, ਦੋ ਸਾਲ ਦੀ ਡਿਗਰੀ ਕਰਦੇ ਹੋ ਜਾਂ ਚਾਹੇ ਕਿਸੇ ਗਰੁੱਪ ਨਾਲ ਕੰਮ ਕਰਦੇ ਹੋ, ਤਾਂ ਉਹ ਗੇਮਸ ਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਕਈ ਸਕਿੱਲ ਇੰਪਰੂਵ ਕਰਾਉਂਦੀਆਂ ਨੇ।
ਹਾਂਜੀ। ਹੂੰ।
ਉਹ ਜ਼ਰੂਰੀ ਨਹੀਂ ਹੈਗਾ ਵੀ ਤੁਹਾਡੇ ਥੀਏਟਰ 'ਚ ਹੀ ਕੰਮ ਆਉਂਦੀਆਂ ਨੇ।
ਹੂੰ।
ਹੁਣ ਆਪਾਂ ਗੱਲ ਕਰ ਰਹੇ ਹਾਂ ਤਾਂ ਗੱਲ ਕਰਨ ਦਾ ਸਾਨੂੰ ਸਲੀਕਾ ਵੀ ਉੱਥੋਂ ਹੀ ਆਇਆ
ਹਾਂ, ਬਿਲਕੁਲ।
ਹਾਂ।
ਹੈਗਾ, ਤਾਂ ਉਹ ਇਹ ਚੀਜ਼ ਤੁਹਾਨੂੰ ਕਿਸੇ ਵੀ ਫੀਲਡ 'ਚ ਕੰਮ ਆ ਸਕਦੀ ਹੈ।
ਹੂੰ। ਹੂੰ।
ਤਾਂ ਇਹ ਇੰਪਲੀਮੈਂਟ ਮੈਂ ਤਾਂ ਕਹਿਣਾ ਹੋਣੀ ਚਾਹੀਦੀਆਂ ਨੇ।
ਹੂੰ।
ਥੀਏਟਰ ਦਾ ਸਬਜੈਕਟ ਲਾਗੂ ਹੋਣਾ ਚਾਹੀਦਾ ਸਕੂਲਾਂ ਦੇ ਵਿੱਚ, ਇਹ ਪਤਾ ਨਹੀਂ ਕਿਉਂ ਨਹੀਂ ਕਰ ਰਹੇ।
ਬਿਲਕੁਲ, ਜਿਵੇਂ ਹੁਣ ਮਤਲਬ ਸਾਨੂੰ ਤੁਸੀਂ ਦੇਖੋ ਵੀ ਸਾਨੂੰ ਯੂਨੀਵਰਸਿਟੀ 'ਚ ਆ ਕੇ ਪਤਾ ਚੱਲਿਆ ਸੀ ਵੀ ਥੀਏਟਰ ਦੀ ਵੀ ਐਮ ਏ ਹੁੰਦੀ ਆ ਜਾਂ ਇਹਦੇ ਲਈ ਵੀ ਸਟੱਡੀ ਹੁੰਦੀ ਆ ਨਾ।
ਹੂੰ
ਜਿਵੇਂ ਜਰਨਲਿਜ਼ਮ ਦਾ ਮੈਨੂੰ ਨੌਲੇਜ ਨਹੀਂ ਸੀ, ਮੇਰੀ ਜਰਨਲਿਜ਼ਮ ਦੀ ਸਟੱਡੀ ਆ ਹਨਾ, ਤਾਂ ਮੈਨੂੰ ਮੈਨੂੰ ਉਹਦੀ ਨੌਲੇਜ ਨਹੀਂ ਸੀ ਕਿ ਮੈਨੂੰ ਪਤਾ ਹੀ ਨਹੀਂ ਸੀ, ਕਿਉਂਕਿ ਅਸੀਂ ਅਵੇਅਰ ਨਹੀਂ, ਜਿਵੇਂ ਛੋਟੇ ਸ਼ਹਿਰਾਂ ਦੇ ਵਿੱਚ ਬੱਚੇ ਅਵੇਅਰ ਹੀ ਨਹੀਂ ਹੈਗੇ ਵੀ ਅਸੀਂ ਕੀ ਕੁਝ ਕਰ ਸਕਦੇ ਹਾਂ।
ਹੂੰ ਹੂੰ
ਸਾਡੇ ਲਈ ਇੰਜੀਨੀਅਰ, ਡਾਕਟਰ ਤੇ ਇਸ ਤੋਂ ਬਿਨਾਂ ਜੇ ਟੀਚਰ ਰਹਿ ਜਾਂਦਾ ਹਨਾ ਤੀਜਾ ਆਪਸ਼ਨ, ਤਾਂ ਇਹਨਾਂ ਤੋਂ ਬਿਨਾਂ ਵੀ ਕੋਈ ਫੀਲਡ ਹੁੰਦਾ।
ਹਾਂਜੀ। ਹੂੰ
ਸਾਡੇ ਪੇਰੈਂਟਸ ਨੂੰ ਤੱਕ ਨੂੰ ਨਹੀਂ ਪਤਾ ਸੀਗਾ ਵੀ ਇਹ ਚੀਜ਼ ਹੁੰਦੀ ਹੈ ਹਨਾ, ਤੇ ਜਦੋਂ ਮੈਂ ਜੁਆਇਨ ਕੀਤੀ ਜਰਨਲਿਜ਼ਮ ਤਾਂ ਫਿਰ ਜਾ ਕੇ ਮੇਰੇ ਪੇਰੈਂਟਸ ਨੂੰ ਪਤਾ ਚੱਲਿਆ ਸੀ ਇਹ ਵੀ ਇਹਦੀ ਵੀ ਕੋਈ ਸਟੱਡੀ ਹੁੰਦੀ ਆ, ਠੀਕ ਹੈ।
ਹੂੰ
ਤਾਂ ਉਹ ਇਹ ਚੀਜ਼ ਹੈ ਕਿ ਮਤਲਬ ਅਵੇਅਰਨੈਸ ਨਹੀਂ ਹੈਗੀ। ਦੂਸਰਾ ਚੀਜ਼ ਵੀ ਤੁਸੀਂ ਬੱਚੇ ਚਲੋ ਜਿਹੜੀ ਤੁਸੀਂ ਗੇਮਸ ਦੀ ਗੱਲ ਕੀਤੀ ਕਿ ਇਹ ਜਿਹੜੀਆਂ ਜਿਹੜੀਆਂ ਐਕਟੀਵਿਟੀਜ਼ ਵਰਕਸ਼ਾਪ 'ਚ ਅਸੀਂ ਕਰਦੇ ਹਾਂ ਹਨਾ, ਤਾਂ ਉਹ ਬੱਚੇ ਦੀ ਸਟੱਡੀ 'ਚ ਵੀ ਹੋਣੀਆਂ ਚਾਹੀਦੀਆਂ ਨੇ।
ਹਾਂਜੀ।
ਮੇਰੇ ਖਿਆਲ 'ਚ ਇਹ ਚੀਜ਼ ਨੂੰ ਦੇਖੋ, ਥੀਏਟਰ ਮੇਰੇ ਅੰਦਰ ਕੌਨਫੀਡੈਂਸ ਲੈ ਕੇ ਆਇਆ।
ਹੂੰ
ਜੇ ਮੈਂ ਅੱਜ ਬੋਲ ਪਾ ਰਹੀ ਹਾਂ ਇੱਥੇ ਬਹਿ ਕੇ ਹਨਾ, ਤਾਂ ਉਹ ਉਹਦਾ ਰੀਜ਼ਨ ਮੇਰੇ ਮੈਂ ਸਭ ਤੋਂ ਵੱਡਾ ਕ੍ਰੈਡਿਟ ਦਿੰਦੀ ਹਾਂ ਥੀਏਟਰ ਨੂੰ।
ਹੂੰ
ਤੇ ਥੀਏਟਰ ਜੇ ਮੈਂ ਥੀਏਟਰ ਦੇ ਕੀਤਾ ਤਾਂ ਉਸ ਤੋਂ ਬਾਅਦ ਮੈਂ ਮਤਲਬ ਅੱਜ ਜੋ, ਜੋ ਵੀ ਜਿੰਨਾ ਵੀ ਕੰਮ ਕਰ ਰਹੀ ਹਾਂ ਉਹਦੇ ਵਿੱਚ ਕੌਨਫੀਡੈਂਸ ਸਭ ਤੋਂ ਵੱਡੀ ਚੀਜ਼ ਹੁੰਦੀ ਹੈ।
ਹੂੰ
ਤੇ ਬੱਚੇ ਦੇ ਵਿੱਚ ਜੇ ਕੋਈ ਟੈਲੈਂਟ ਹੈਗਾ ਤਾਂ ਉਹ ਸਟੇਜ ਤੇ ਜਦੋਂ ਖੜਦਾ ਸਕੂਲ ਦੇ ਵਿੱਚ, ਜੇ ਐਕਟੀਵਿਟੀਜ਼ ਹੁੰਦੀਆਂ ਨੇ ਕਲਚਰਲ ਐਕਟੀਵਿਟੀਜ਼ ਹਨਾ, ਤਾਂ ਬੱਚੇ 'ਚ ਉਹ ਚੀਜ਼ ਇੱਕ ਫੀਲ ਆਉਂਦਾ ਕਿ ਮੈਂ ਆਹ ਚੀਜ਼ ਕਰ ਸਕਦਾ, ਆਪਣੇ ਆਪ ਨੂੰ ਅੰਦਰੋਂ ਨਿਖਾਰਦਾ ਉਹ।
ਹੂੰ
ਇੱਕ ਅੱਛੀ ਐਕਟੀਵਿਟੀ ਜਦੋਂ ਕਰੂਗਾ ਬੱਚਾ ਤਾਂ ਉਹਦੇ ਉਹਦੀ ਫਿਜ਼ੀਕਲ ਔਰ ਮੈਂਟਲ ਹੈਲਥ ਦੋਨੇ ਪੋਜ਼ਿਟਿਵ ਹੋਣਗੀਆਂ। ਸੋ ਮੇਰੇ ਖਿਆਲ 'ਚ ਇਹ ਬਹੁਤ ਚੀਜ਼ਾਂ ਜ਼ਰੂਰੀ ਨੇ ਬੱਚੇ ਦੀ ਗਰੋਥ ਲਈ।
ਜੀ। ਅੱਛਾ ਪਵਨ, ਅ, ਜਿਵੇਂ ਤੁਹਾਡੀ ਅਸੀਂ ਜਰਨੀ ਵੇਖੀ ਹੈ, ਤੁਸੀਂ ਐਜ਼ ਅ ਜਰਨਲਿਸਟ ਸ਼ੁਰੂ ਕੀਤਾ ਐਂਡ ਹੁਣ ਤੁਸੀਂ ਐਜ਼ ਅ ਆਰਟਿਸਟ ਕੰਮ ਕਰ ਰਹੇ ਹੋ, ਤਾਂ ਮਤਲਬ ਇਹ ਅ, ਤੁਹਾਡਾ ਸੀਗਾ ਕਿ ਮੈਂ ਇਸ ਤਰ੍ਹਾਂ ਆਪਣੀ ਜਰਨੀ ਕਰੂੰਗੀ ਜਾਂ ਫਿਰ ਗੋ ਵਿਦ the flow?
ਦੇਖੋ, ਆਪਾਂ ਸੋਚ ਕੇ ਤਾਂ ਬੰਦਾ ਕੁਝ ਵੀ ਨਹੀਂ ਕਰਦਾ ਹੁੰਦਾ।
ਹੂੰ
ਮੇਰੇ ਖਿਆਲ 'ਚ ਹੁਣ ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਵੀ ਮੈਂ ਐਕਟਰ ਹੀ ਬਣਨਾ ਹਨਾ। ਮਤਲਬ ਇਹ ਹਰ ਬੰਦੇ ਦੀ ਜਰਨੀ ਇਦਾਂ ਹੁੰਦੀ ਹੈ।
ਹੂੰ
ਤਾਂ ਮਤਲਬ ਮੇਰਾ ਮੇਨ ਟਾਰਗੇਟ ਸੀਗਾ ਟੀਵੀ ਤੇ ਆਉਣ ਦਾ, ਕਿ ਮੈਂ ਸਕਰੀਨ ਤੇ ਅੱਗੇ ਹੋਣਾ ਚਾਹੁੰਦੀ ਹਾਂ ਨਾ।
ਹੂੰ ਹਾਂ
ਤੇ ਉਹ ਜਿਹੜੀ ਚੀਜ਼ ਸੀਗੀ ਉਹ ਮੈਨੂੰ ਮੇਰੇ ਖਿਆਲ 'ਚੋਂ ਕੌਨਫੀਡੈਂਸ, ਜਿਵੇਂ ਪਹਿਲਾਂ ਕਿਹਾ, ਮੈਨੂੰ ਥੀਏਟਰ ਨੇ ਦਿੱਤਾ।
ਜੀ।
ਤੇ ਮੈਨੂੰ ਤਾਂ ਖੁਦ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਇਸ ਫੀਲਡ ਵੱਲ ਜਾਊਂਗੀ, ਜਾਂ ਸਾਡੇ ਘਰ ਦੇ ਮਤਲਬ ਓਬਵੀਅਸ ਜੀ ਗੱਲ ਆ ਕਿ ਸਾਡੇ ਪਰਿਵਾਰ ਉੱਦਾਂ ਦੇ ਹੁੰਦੇ ਆ ਕਿ ਉਹਨਾਂ ਨੂੰ ਇਹ ਫੀਲਡ ਲੱਗਦਾ ਵੀ ਨਹੀਂ ਹੁੰਦਾ ਕਿ ਬੱਚਿਆਂ ਲਈ ਹੈ ਨਾ ਜਾਂ ਕੁੜੀਆਂ ਲਈ ਸਿਕਿਉਰ ਆ।
ਹੂੰ
ਤਾਂ ਮਤਲਬ ਇਹ ਬਸ ਜੇ ਜੋ ਚੀਜ਼ ਕਿਸਮਤ 'ਚ ਜਿਵੇਂ ਲਿਖੀ ਹੁੰਦੀ ਆ ਉਹ ਬੰਦੇ ਨੇ ਉਵੇਂ ਰਾਹ ਤੁਰਦੇ ਜਾਣਾ, ਬਣਾਉਂਦੇ ਜਾਣਾ ਹਨਾ। ਤਾਂ ਬਾਕੀ ਜਦੋਂ ਲੱਗ ਗਿਆ ਪਤਾ ਵੀ ਹੁਣ ਮੈਂ ਇਸੇ ਚੀਜ਼ ਲਈ ਬਣੀ ਆ, ਮੈਂ ਇਹੀ ਕਰਨਾ, ਤਾਂ ਫਿਰ ਤਾਂ ਮਤਲਬ ਸ਼ੁਰੂ ਹੋ ਗਿਆ ਸੀ ਤੇ ਇਹ ਜਰਨੀ ਇੱਦਾਂ ਹੀ ਚੱਲਦੀ ਰਹੀ ਫਿਰ।
ਜੀ, ਕਿਆ ਬਾਤ ਹੈ। ਅੱਛਾ ਅ, ਅ, ਨਵਦੀਪ ਸਰ, ਜੇ ਤੁਹਾਨੂੰ ਪੁੱਛੀਏ ਕਿ ਅ, ਤੁਸੀਂ ਐਜ਼ ਅ ਐਕਟਰ ਨਾ ਹੁੰਦੇ ਤਾਂ ਤੁਸੀਂ ਕੀ ਹੁੰਦੇ?
ਜੇ ਮੈਂ ਐਜ਼ ਐਨ ਐਕਟਰ ਨਾ ਹੁੰਦਾ ਜੀ, ਵੈਸੇ ਤਾਂ ਸ਼ਾਇਦ ਜੇ ਖਾਨਦਾਨੀ ਸਾਡੀ ਪੇਸ਼ਾ ਹੁੰਦਾ ਤਾਂ ਮੈਂ ਡਾਕਟਰ ਹੁੰਦਾ।
ਅੱਛਾ, ਵਾਹ,
ਓ ਵਾਓ।
ਹਾਂ, ਅਤੇ ਜਾਂ ਮੈਂ
ਫਿਰ ਤੇ ਤੁਹਾਨੂੰ ਪੱਕਾ ਗਾਲਾਂ ਪਈਆਂ ਹੋਣਗੀਆਂ ਜਦੋਂ ਤੁਸੀਂ ਘਰੇ ਦੱਸਿਆ ਹੋਣਾ।
ਜਾਂ ਜਾਂ ਮੈਂ ਸਪੋਰਟਸਮੈਨ ਹੁੰਦਾ ਜੀ।
ਅੱਛਾ,
ਹੂੰ।
ਹਾਂ, ਮੈਨੂੰ ਸਪੋਰਟਸ ਬਹੁਤ ਪਸੰਦ ਰਹੀ ਹੈ ਅਤੇ ਮੇਰਾ ਆਰਮੀ 'ਚ ਵੀ ਬਹੁਤ ਸ਼ੌਂਕ ਸੀ ਵੀ ਆ ਮੈਂ
ਕਿਆ ਬਾਤ ਹੈ। ਹੂੰ
ਅੱਛਾ,
ਹੂੰ
ਤਿੰਨੇ ਫੀਲਡ ਹੁੰਦੇ ਮੈਂ ਕੋਈ ਵੀ ਨਹੀਂ।
ਤੇ ਫਿਰ ਇਹ ਕਿਵੇਂ ਚੁਣਿਆ ਤੁਸੀਂ?
ਬਸ ਉਹ ਜਦੋਂ ਕਰਦੇ ਸੀ ਸਕੂਲ ਦੇ ਵਿੱਚ, ਸਕੂਲ ਤੋਂ ਬਾਅਦ ਕਾਲਜ ਥੀਏਟਰ ਕਰਨ ਲੱਗ ਗਏ,
ਜੀ।
ਹਾਂ, ਦੇਖੋ ਉਹੀ ਫਿਰ ਉਹੀ ਚੀਜ਼ ਆ ਜਾਂਦੀ ਹੈ ਕਿ
ਥੀਏਟਰ ਤੋਂ ਬਾਅਦ ਫਿਰ ਯੂਨੀਵਰਸਿਟੀ ਆ ਕੇ ਮਾਸਟਰਸ। ਅਤੇ ਬਟ ਮੈਨੂੰ ਲੱਗਦਾ ਸਕੂਲ ਲੈਵਲ ਤੱਕ ਤਾਂ ਤੁਹਾਨੂੰ ਕੁਛ ਕਲੀਅਰ ਨਹੀਂ ਹੁੰਦਾ, ਨਾ ਹੀ ਮੈਨੂੰ ਲੱਗਦਾ ਹੋਣਾ
ਹਾਂ
ਹੂੰ
ਚਾਹੀਦਾ। ਇੰਨਾ ਜਵਾਕ 'ਤੇ ਲੋਡ ਜਵਾਕ 'ਤੇ ਕਿਉਂ ਪਾਉਣਾ ਵੀ ਤੂੰ
ਹਾਂ
ਹੂੰ
ਕੀ ਬਣਨਾ ਵੱਡਾ ਹੋ ਕੇ? ਮੈਨੂੰ ਦੱਸੋ ਕਿ ਹਜੇ ਤਾਂ ਵੱਡਾ ਹੀ ਨਹੀਂ ਹੋਇਆ ਉਹ। ਸਭ ਤੋਂ ਪਹਿਲਾ
ਹਾਂ।
ਸਹੀ ਹੈ।
ਟਾਸਕ ਤਾਂ ਇਹ ਵੀ ਉਹ ਵੱਡਾ ਹੀ ਹੋ ਜੇ, ਫਿਰ ਉਹ ਅੱਗੇ ਤਾਂ ਹਾਂ ਜਦੋਂ ਸਮਝ ਆਉਂਦੀ ਆ ਆਫਟਰ ਤੁਸੀਂ ਸਕੂਲ ਤੋਂ, ਤੁਸੀਂ ਉਦੋਂ ਥੋੜ੍ਹਾ ਜਿਹਾ ਸਮਝਦਾਰ ਹੁੰਦੇ ਹੋ, ਮੈਨੂੰ
ਹਾਂ,
ਹੂੰ
ਲੱਗਦਾ ਵੀ ਹਾਂ ਤੁਸੀਂ ਕੁਝ ਚੀਜ਼ਾਂ, ਕੁਛ ਕੁ ਰੇਅਰ ਕੇਸ 'ਚ ਹੁੰਦਾ ਵੀ ਵੈਸੇ ਹੀ ਕਲੀਅਰ ਹੁੰਦੀਆਂ ਚੀਜ਼ਾਂ ਵੀ ਇਹਨੇ ਇਹ ਬੱਚੇ ਨੇ ਇਹ ਕਰਨਾ ਹੈਗਾ।
ਹੂੰ ਹੂੰ
ਅਦਰਵਾਈਜ਼ ਤਾਂ ਜਦੋਂ ਬਚਪਨ ਆ ਬਚਪਨ 'ਚ ਹੀ ਰਹਿਣਾ ਚਾਹੀਦਾ ਵੀ ਆਹ ਐਡਾ ਬੋਝ ਨਹੀਂ ਪਾਉਣਾ ਚਾਹੀਦਾ।
ਹੂੰ।
ਹੂੰ
ਔਰ ਤੁਸੀਂ ਜਿਵੇਂ ਇਹਨਾਂ ਨੇ ਕਿਹਾ ਕਿ ਸਾਨੂੰ ਮਤਲਬ ਸਕੂਲ ਤੇ ਕਾਲਜ ਆਉਂਦੇ ਆਉਂਦੇ ਹਨਾ, ਮਤਲਬ ਇਹਨਾਂ ਨੂੰ ਲੱਗਣ ਲੱਗ ਗਿਆ ਸੀ ਕਿ ਮੈਂ ਇਸ ਫੀਲਡ ਲਈ
ਹੂੰ
ਹੂੰ
ਬਣਿਆ, ਤਾਂ ਮਤਲਬ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡਾ ਜਿਹੜਾ ਸਕੂਲ ਜਾਂ ਕਾਲਜ ਨੇ, ਜਿਹੜੀ ਵੀ ਐਜੂਕੇਸ਼ਨ ਸਾਡੇ ਇਸ ਪਲੈਟਫਾਰਮਸ ਨੇ, ਉੱਥੇ ਕਿੰਨਾ ਜ਼ਰੂਰੀ ਹੈ ਬੱਚੇ ਦੀ ਗਰੋਥ ਇੰਟਰਨਲੀ ਹੋਣਾ,
ਹੂੰ
ਹੂੰ
ਤੇ ਮਤਲਬ ਉੱਥੋਂ ਹੀ ਬੱਚੇ ਨੂੰ ਕਲੀਅਰ ਹੁੰਦਾ ਕਿ ਮੈਂ ਫਿਊਚਰ 'ਚ ਕੀ ਕਰ ਸਕਦਾ।
ਬਿਲਕੁਲ। ਅੱਛਾ, ਜੇ ਅਸੀਂ ਗੱਲ ਕਰੀਏ ਅਮ, ਅ, ਅ, ਹੁਸ਼ਿਆਰ ਸਿੰਘ ਦੀ, ਤਾਂ ਇਸ ਤਰ੍ਹਾਂ ਦੇ ਨਾ ਕੁਝ ਕੁ ਬੱਚੇ ਅਸੀਂ ਆਪਣੀ ਲਾਈਫ ਦੇ ਵਿੱਚ ਇਰਦ ਗਿਰਦ ਜ਼ਰੂਰ ਵੇਖੇ ਹੁੰਦੇ। ਹੁਣ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਬਹੁਤ ਨਲਾਇਕ ਸੀ।
ਹੂੰ।
ਮੈਨੂੰ ਲੱਗਾ ਕਿਤੇ ਕਹੋ ਕਿ ਮੈਂ ਆਪਣੀ ਗੱਲ ਕਰਾਂ, ਮੈਂ ਬਹੁਤ ਹੁਸ਼ਿਆਰ ਸੀ।
ਤਾਂ
ਹੁਸ਼ਿਆਰ ਸਿੰਘ ਤਾਂ ਮੈਨੂੰ ਵੀ ਇਹੀ ਲੱਗਿਆ ਸੀ।
ਤਾਂ ਮਤਲਬ ਜਦੋਂ ਅਸੀਂ ਉਹ ਬੱਚਿਆਂ ਨੂੰ ਵੇਖਦੇ ਹੁੰਦੇ ਤਾਂ ਐਵੇਂ ਹੁੰਦਾ ਹੁੰਦਾ ਸੀਗਾ, ਯਾਰ ਇਹ ਪਤਾ ਨਹੀਂ ਕਿੱਦਾਂ ਫਸਟ ਆ ਜਾਂਦੇ ਆ।
ਹਾਂ।
ਤਾਂ ਮਤਲਬ ਤੁਸੀਂ ਕੋਈ ਇਸ ਤਰ੍ਹਾਂ ਦਾ ਬੱਚਾ ਜਿਹਨੂੰ ਵੇਖਿਆ ਹੋਵੇ ਕਿ ਹਾਂ ਸਕੂਲ ਟਾਈਮ 'ਚ ਤਾਂ ਬਹੁਤ ਅੱਛਾ ਕਰ ਰਿਹਾ, ਬਟ ਜਦੋਂ ਤੁਹਾਨੂੰ ਹੁਣ ਪਤਾ ਲੱਗੇ ਤਾਂ ਤੁਸੀਂ ਬੜੇ ਹੈਰਾਨ ਹੋਵੋ ਕਿ ਹਾਂ ਯਾਰ ਇਹ ਉਦੋਂ ਤਾਂ ਚੰਗਾ ਸੀ, ਬਟ ਹੁਣ ਇਹ ਉਸ ਲੈਵਲ ਤੇ ਨਹੀਂ, ਵੀ ਇੱਕ ਅਸੀਂ ਉਮੀਦ ਬਣਾ ਲੈਂਦੇ ਹਾਂ ਨਾ ਕਿ ਸ਼ਾਇਦ ਕਿ ਉਹ ਅ, ਕਈ ਤੁਹਾਡੇ ਇਰਦ ਗਿਰਦ ਕੁਛ ਇਦਾਂ ਦਾ ਵੇਖਿਆ ਤੁਸੀਂ?
ਹਾਂ ਹੂੰ ਜੀ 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 ਮੇਰੇ ਹੈਗੇ ਜੀ, ਮੈਂ ਬਿਲਕੁਲ ਦੇਖੇ ਨੇ। ਮੈਂ ਸਕੂਲ 'ਚ, ਚਲੋ ਮੈਂ ਨਾਮ ਤਾਂ ਨਹੀਂ ਲਊਂਗਾ, ਮੇਰੇ ਨਾਮ ਵੀ ਯਾਦ ਆ ਉਹਨਾਂ ਦੇ।
ਹੂੰ
ਉਹ ਕਾਫੀ ਇੰਟੈਲੀਜੈਂਟ ਸੀ ਮੁੰਡੇ ਸਾਡੇ ਸਕੂਲ ਦੇ ਵਿੱਚ, ਅਤੇ ਉਹ ਫਸਟ ਵੀ ਆਉਂਦੇ ਰਹੇ ਨੇ, ਫਸਟ ਹੀ ਆਉਂਦੇ, ਫਸਟ ਸੈਕਿੰਡ।
ਹੂੰ ਹਾਂਜੀ।
ਕਾਫੀ ਉਹਨਾਂ ਤੋਂ ਸਾਰੇ ਪ੍ਰਭਾਵਿਤ ਵੀ ਹੁੰਦੇ ਸੀ ਵੀ ਯਾਰ ਇਹ ਫਸਟ ਹੀ ਆਉਂਦੇ ਨੇ,
ਹੂੰ
ਔਰ ਉਹਨਾਂ ਨੂੰ ਦੇਖ ਕੇ ਐਂ ਲੱਗਦਾ ਹੁੰਦਾ ਵੀ ਇਹ ਕਿਤੇ ਕ- ਕੋਈ ਬਹੁਤ ਵੱਡੇ ਲੈਵਲ ਤੇ ਤਰੱਕੀ
ਪਤਾ ਨਹੀਂ ਹਾਂ ਵੀ ਕੀ ਚਮਤਕਾਰ ਕਰਦੇ ਨੇ।
ਵੱਡੇ ਅਫਸਰ ਹਾਂ ਬ-
ਕਰਨਗੇ। ਹਾਂ।
ਬਟ ਉਹੀ ਤੁਹਾਡੀ ਗੱਲ ਵੀ ਮੈਂ ਹੁਣ ਉਹ ਵਿਚਾਰੇ ਠੀਕ ਹੈ ਕੰਮ ਕਰ ਰਹੇ ਨੇ, ਪਰ ਉਸ ਲੈਵਲ ਦਾ ਨਹੀਂ ਕਰ ਰਹੇ ਜਿੰਨੇ ਉਹ ਸਕੂਲ 'ਚ ਇੰਟੈਲੀਜੈਂਟ ਹੁੰਦੇ ਸੀ।
ਬਣਨਗੇ ਕੁਛ। ਹੂੰ ਹੂੰ ਹਾਂਜੀ।
ਹੂੰ
ਉਹ ਇੱਕ ਤਾਂ ਕੋਈ ਸ਼ੋਪ ਹੈ ਇੱਕ ਦੀ, ਇੱਕ ਕਿਤੇ ਕਿਸੇ ਕੰਪਨੀ 'ਚ ਲੱਗਿਆ ਹੋਇਆ, ਮਤਲਬ
ਹੂੰ
ਹੂੰ।
ਹੂੰ
ਬਟ ਉਹ ਉਸ ਲੈਵਲ 'ਤੇ ਨਹੀਂ ਪਹੁੰਚ ਸਕੇ ਉਹ।
ਹੂੰ
ਕਾਰਨ ਫਿਰ ਉਹੀ ਆ ਜਾਂਦਾ ਵੀ ਕੀ ਹੈ ਤੁਹਾਡਾ ਜਿਹੜਾ ਸਿਸਟਮ ਹੈ ਨਾ ਐਜੂਕੇਸ਼ਨ ਦਾ, ਤਾਂ ਉਹਨੂੰ ਤੁਸੀਂ ਬੱਚੇ ਜਵਾਕਾਂ ਦੇ ਵਿੱਚ ਨਾ, ਇਹ ਵੀ ਹੁਣ ਟੀਚਰ ਵਿਚਾਰੇ ਇੰਨੇ ਬਿਜ਼ੀ ਕਰੇ ਹੋਏ ਨੇ ਹੋਰ ਕੰਮਾਂ 'ਚ, ਜਿਵੇਂ ਦੱਸਿਆ
ਹੂੰ
ਹਾਂ
ਹੂੰ
ਆਪਣੇ ਇਹਨਾਂ ਨੇ ਵੀ ਉਹਨਾਂ ਦਾ ਪੂਰਾ ਧਿਆਨ ਹੀ ਨਹੀਂ ਰਹਿ ਪਾਉਂਦਾ ਜਵਾਕਾਂ 'ਤੇ।
ਹਾਂ।
ਹਾਲਾਂਕਿ ਉਦੋਂ ਬੱਚੇ ਤੁਹਾਨੂੰ ਕੁਛ ਕੁ ਪਤਾ ਲੱਗ ਜਾਂਦਾ ਵੀ ਇਹ ਬੱਚੇ ਦਾ ਇੰਟਰਸਟ ਕਿੱਧਰ ਹੈ, ਵੀ ਇਹ ਇੰਜੀਨੀਅਰਿੰਗ 'ਚ ਜਾ ਸਕਦਾ, ਇਹ ਡਾਕਟਰ ਬਣ ਸਕਦਾ, ਜਾਂ ਇਹ ਸੋਸ਼ਲਿਸਟ ਜਾਂ ਜਰਨਲਿਸਟ ਬਣ ਸਕਦਾ, ਜਾਂ ਥੀਏਟਰ 'ਚ ਜਾ ਸਕਦਾ।
ਹੂੰ ਹੂੰ
ਪਤਾ ਤਾਂ ਥੋੜ੍ਹੇ ਥੋੜ੍ਹੇ ਅੰਸ਼ ਤਾਂ ਹੁੰਦੇ ਹੀ ਨੇ ਨਾ।
ਔਰ ਦੇਖੋ ਹਾਂ, ਟੀਚਰ ਟੀਚਰ ਨੂੰ ਵੀ ਔਰ ਬੱਚੇ ਨਾਲ ਰਹਿ ਰਹਿ ਕੇ ਨਾ ਟੀਚਰ ਨੂੰ ਪਤਾ ਲੱਗਣ ਲੱਗ ਜਾਂਦੀਆਂ ਇਹ ਚੀਜ਼ਾਂ ਕਿ
ਹਾਂ
ਹਾਂਜੀ, ਕਿ ਇਹ ਕੀ ਕਰ
ਬੱਚਾ ਇਹਦੇ ਚ ਆਹ
ਕਿੱਧਰ ਜਾ ਸਕਦਾ।
ਸਕਦਾ।
ਟੈਲੈਂਟ ਹੈਗਾ।
ਹੂੰ
ਹਾਂ
ਹੁਣ ਹੋ ਸਕਦਾ ਉਦੋਂ ਉਹ ਜਵਾਕ ਪੇਰੈਂਟਸ ਨੇ ਕਿਹਾ ਹੋਵੇ ਵੀ ਤੂੰ ਇੰਨੇ ਪਰਸੈਂਟ ਲੈ ਕੇ ਆਉਣੇ ਨੇ,
ਹੂੰ
ਹਾਂ।
ਉਹਨਾਂ ਦਾ ਰੱਟਾ ਹੀ ਇੰਨਾ ਜ਼ਿਆਦਾ ਵਧੀਆ ਸੀ, ਬਹੁਤ ਜ਼ਿਆਦਾ ਰੱਟੇਬਾਜ਼ ਸੀ। ਉਹ 'ਚੋਂ ਇੱਕ ਤਾਂ ਬਹੁਤ ਜ਼ਿਆਦਾ
ਹੂੰ
ਹੂੰ।
ਉਹਦਾ ਰੱਟਾ ਹੁੰਦਾ ਸੀ ਵੀ ਲਾਈਨ ਟੂ ਲਾਈਨ ਰੱਟਾ ਲਾਇਆ ਹੁੰਦਾ ਸੀ ਉਹਦਾ, ਸ਼ਾਇਰੀ ਵਾਰੀ ਵੀ ਉੱਥੇ ਹੀ, ਫੁੱਲ ਸਟਾਪ ਵੀ ਉੱਥੇ ਹੀ ਆਉਂਦਾ ਸੀ ਉਹਦਾ।
ਹਾਂ, ਹੁੰਦੇ।
ਜੇ ਕਿਤੇ ਉਹਨਾਂ ਨੂੰ ਪੜ੍ਹਨ ਦੇ ਤਰੀਕੇ ਸ਼ਾਇਦ ਵਧੀਆ ਦਿੱਤੇ ਹੁੰਦੇ ਤਾਂ।
ਹਾਂ, ਤਾਂ ਹੋ ਸਕਦਾ ਉਹ ਜ਼ਿੰਦਗੀ ਨੂੰ ਹੋਰ ਤਰੀਕੇ ਨਾਲ ਦੇਖਦੇ।
ਹਾਂ ਹਾਂ।
ਹੂੰ
ਤਾਂ ਮਤਲਬ ਉਹ ਰਿਗਰੈਟ ਕਰਦੇ ਨੇ ਜਦੋਂ ਮਿਲਦੇ ਨੇ, ਕਿਉਂਕਿ ਹਾਲਾਂਕਿ ਹੁਣ ਸਾਡਾ ਸਟਰਗਲ ਨਹੀਂ ਨਾ ਉਹਨਾਂ ਨੂੰ ਦਿਖਦਾ, ਉਹਨਾਂ ਨੂੰ ਲੱਗਦਾ ਖਾਣੀ ਅਸੀਂ ਸਿੱਧੇ ਹੀ ਆ ਕੇ ਆਹ ਕੰਮ ਅਸੀਂ ਕਰ ਹੀ ਰਹੇ ਹਾਂ ਆਲਰੇਡੀ
ਹੂੰ
ਹੂੰ।
ਅਤੇ ਅੱਜ ਹੀ ਸਾਨੂੰ ਲੋਕ ਜਾਣਨ ਲੱਗ ਗਏ ਜਾਂ ਕੰਮ ਪਸੰਦ ਕਰਦੇ ਨੇ। ਬਟ ਉਹ ਜਿਹੜਾ ਇੰਨਾ ਸਮਾਂ ਲੰਬਾ ਸਾਡਾ ਲੰਘੀ ਹੈ ਜਰਨੀ, ਉਹ ਵੀ ਹੈ ਪਿੱਛੇ। ਪਰ ਫਿਰ ਵੀ ਐਂਡ ਆਫ ਦਾ ਡੇ ਉਹ ਹੁਣ ਇਹ ਸੋਚਦੇ ਨੇ, ਕਹਿੰਦੇ ਯਾਰ ਅਸੀਂ ਠੀਕ ਹੈ ਉਦੋਂ ਆਏ ਸੀ, ਬਟ ਹੁਣ ਲੱਗਦਾ ਵੀ ਨਹੀਂ ਵੀ ਉਹ ਗਲਤ ਦੌੜ 'ਚ ਪਏ ਹੋਏ ਸੀ ਅਸੀਂ।
ਹੂੰ
ਮੇਰੀ ਖੁਦ ਦੀ ਲਾਈਫ ਦੀ ਜੇ ਮੈਂ ਗੱਲ ਕਰਾਂ, ਮੇਰੇ ਮੇਰੀ ਲਾਈਫ ਦੇ ਵਿੱਚ ਟੀਚਰਸ ਦਾ ਬਹੁਤ ਵੱਡਾ ਯੋਗਦਾਨ ਰਿਹਾ, ਹਨਾ।
ਹੂੰ।
ਜੇ ਮੈਂ ਅੱਜ ਇੱਥੇ ਬੈਠੀ ਹਾਂ ਤਾਂ ਮੇਰੇ ਖਿਆਲ 'ਚ ਉਹਨਾਂ ਦੀ ਬਦੌਲਤ ਆ, ਕਿਉਂਕਿ ਦੇਖੋ ਜਦੋਂ ਮੈਂ ਮੇਰੇ ਖਿਆਲ 'ਚ ਮੈਂ ਸੈਵਨਥ ਕਲਾਸ ਦੇ ਵਿੱਚ ਪਹਿਲੀ ਵਾਰ ਸਟੇਜ ਤੇ ਚੜ੍ਹੀ ਸੀ। ਇਸ ਤੋਂ ਪਹਿਲਾਂ ਮੈਂ ਕਦੇ ਸਟੇਜ
ਜੀ।
ਹੂੰ
ਤੇ ਚੜ੍ਹੀ ਨਹੀਂ ਸੀ, ਹਨਾ, ਤੇ ਕੌਨਫੀਡੈਂਸ ਹੀ ਹੈ ਨਹੀਂ ਸੀ ਅੰਦਰ, ਕਿਉਂਕਿ ਤਾਂ ਟੀਚਰਸ ਨੂੰ ਜਦੋਂ ਮੈਂ ਥੋੜਾ ਬਹੁਤ ਮਤਲਬ ਵੀ ਜਿਵੇਂ ਗੁਣਗੁਣਾ ਲੈਂਦੀ ਸੀ, ਹਨਾ, ਤਾਂ ਉਹ ਟੀਚਰਸ ਨੂੰ ਸੀਗਾ ਕਿ ਇਹ ਗਾ ਲੈਂਦੀ ਹੈ।
ਹੂੰ। ਅੱਛਾ।
ਤਾਂ ਉਹ ਮੈਨੂੰ ਉਹਨਾਂ ਨੇ ਮਤਲਬ ਜਿੱਦਾਂ ਮਾਰਨਿੰਗ ਜਦੋਂ ਹਨਾ ਹੁੰਦੀ ਸੀ, ਪ੍ਰੇਅਰ ਹੁੰਦੀ ਸੀ, ਤੇ ਉਸ ਟਾਈਮ ਉਹਨਾਂ ਨੇ ਜਦੋਂ ਮੈਨੂੰ ਸਟੇਜ ਤੇ ਮੇਰਾ ਅਚਾਨਕ ਨਾਮ ਲੈਤਾ ਔਰ ਮੈਂ ਸਟੇਜ ਤੇ ਮਤਲਬ ਮੈਂ ਪਹਿਲੀ ਵਾਰ ਜਦੋਂ ਚੜ੍ਹੀ ਆ, ਮੈਂ ਕੰਬ ਮੇਰੀ ਆਵਾਜ਼ ਕੰਬ ਰਹੀ ਆ, ਹਨਾ, ਮੇਰੇ ਪੈਰ ਕੰਬ ਰਹੇ ਨੇ, ਮਤਲਬ ਮੇਰੀ ਜੋ ਹਾਲਤ ਸੀਗੀ।
ਹੂੰ। ਅੱਛਾ। ਹੂੰ।
ਤੇ ਉਹ ਸ਼ਾਇਦ ਉਸ ਤੋਂ ਬਾਅਦ ਜਦੋਂ ਮੈਨੂੰ ਉਦੋਂ ਟੀਚਰ ਤੇ ਗੁੱਸਾ ਆਇਆ ਵੀ ਇਹਨਾਂ ਨੇ
ਹੂੰ।
ਹੂੰ
ਮੇਰਾ ਨਾਮ ਅਚਾਨਕ ਕਿਉਂ ਲਿਆ।
<laughs>
ਕਿਉਂ ਲਿਆ ਤਾ।
ਪਰ ਮੈਨੂੰ ਲੱਗਦਾ ਵੀ ਹੁਣ ਅੱਜ ਜੇ ਮੈਂ ਉਹ ਟਾਈਮ ਦੇਖਦੀ ਹਾਂ ਤਾਂ ਮੈਂ ਸੋਚਦੀ ਹਾਂ ਵੀ thank you. ਮਤਲਬ ਉਹਨਾਂ ਦਾ ਨਾਮ ਮੋਨਿਕਾ ਮੈਮ ਸੀ, ਮੇਰੇ
ਹੂੰ।
ਹੂੰ
ਡੀਪੀ ਟੀਚਰ ਸੀਗੇ ਸਾਡੇ ਉਹ।
ਜੀ।
ਤਾਂ ਉਹਨਾਂ ਨੇ ਮਤਲਬ ਜਦੋਂ ਮੈਨੂੰ ਸਟੇਜ ਤੇ ਪਹਿਲੀ ਵਾਰ ਚੜ੍ਹਨ ਦਾ ਮੌਕਾ ਦਿੱਤਾ ਤੇ ਸ਼ਾਇਦ ਅੱਜ ਮਤਲਬ ਉਹਨਾਂ ਦੀ ਬਦੌਲਤ ਮੈਂ ਇੱਥੇ ਬੈਠੀ ਹਾਂ। ਔਰ ਦੂਜੀ ਚੀਜ਼, ਜੇ ਮੈਨੂੰ ਥੀਏਟਰ ਦਾ ਪਤਾ ਲੱਗਿਆ ਤਾਂ ਬਲਵਿੰਦਰ ਬੁਲਟ ਸਰ, ਮਤਲਬ ਉਹਨਾਂ ਨੂੰ ਬਹੁਤ ਵਧੀਆ ਕੰਮ ਕਰ ਰਹੇ ਨੇ ਉਹ ਅੱਜ ਇੰਡਸਟਰੀ ਦੇ ਵਿੱਚ, ਤੇ ਉਹਨਾਂ ਨੇ ਮੈਨੂੰ ਪਹਿਲੀ ਵਾਰ ਮੈਨੂੰ ਦੱਸਿਆ ਸੀ ਕਿ ਮੈਂ ਥੀਏਟ ਮੈਂ ਐਕਟਿੰਗ ਕਰ ਸਕਦੀ ਹਾਂ।
ਹੂੰ। ਹੂੰ, ਹਾਂਜੀ। ਹੂੰ। ਹੂੰ।
ਤਾਂ ਮੇਰੇ ਪਹਿਲੇ ਗੁਰੂ ਥੀਏਟਰ ਦੇ ਉਹੀ ਸੀ। ਤਾਂ ਉਹ ਮੇਰੇ ਨਾਲ ਮਤਲਬ ਇੱਦਾਂ ਗੱਲਾਂ ਕਰਦੇ ਹੋਏ ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਤੂੰ ਕਦੇ ਥੀਏਟਰ 'ਚ ਟਰਾਈ ਕੀਤਾ, ਤੇਰੇ ਐਕਸਪ੍ਰੈਸ਼ਨ ਬਹੁਤ ਅੱਛੇ ਨੇ।
ਅੱਛਾ, ਬਲਵਿੰਦਰ ਸਰ। ਅੱਛਾ।
ਤੇ ਮੈਂ ਕਿਹਾ ਮੈਂ ਐਕਟਿੰਗ ਨਹੀਂ ਕੀਤੀ ਕਦੇ ਵੀ। ਤੇ ਕਹਿੰਦੇ ਵੀ ਫਿਰ ਆਪਾਂ ਕਰਦੇ ਹਾਂ ਸ਼ੁਰੂ, ਹਨਾ।
ਹਾਂ।
ਤਾਂ ਉਹਨਾਂ ਦੇ ਉਹਨਾਂ ਉਹਨਾਂ ਨੇ ਮੇਰੇ ਅੰਦਰੋਂ ਪਹਿਚਾਣੀ ਕਾਬਲੀਅਤ ਮੇਰੀ ਕਿ ਆਹ ਕਰ ਸਕਦੀ ਆ, ਹਨਾ।
ਹੂੰ।
ਤੇ ਇਹ ਟੀਚਰ ਦਾ ਇਸ ਕਰਕੇ ਮੈਂ ਕਹਿੰਦੀ ਵੀ ਬਹੁਤ ਵੱਡਾ ਯੋਗਦਾਨ ਹੁੰਦਾ। ਸੋ ਅੱਜ ਜੇ ਮੈਂ ਇੱਥੇ ਬੈਠੀ ਹਾਂ ਤਾਂ ਆਪਣੇ ਟੀਚਰਸ ਦੀ ਬਦੌਲਤ ਆ।
ਕਿਆ ਬਾਤ ਹੈ।
ਹੂੰ।
ਅੱਛਾ, ਤੁਹਾਨੂੰ ਯਾਦ ਹੈ ਕਿ ਫਸਟ ਪਲੇ ਤੁਸੀਂ ਕਿਹੜਾ ਕੀਤਾ ਸੀ ਤੇ ਕਰੈਕਟਰ ਦਾ ਨਾਮ?
ਪਹਿਲੀ ਵਾਰ ਮੈਂ ਬਲਵਿੰਦਰ ਬੁਲਟ ਸਰ ਦੇ ਨਾਲ ਹੀ ਸਕਿੱਟ ਕੀਤੀ ਸੀ ਅਸੀਂ ਯੂਥ ਫੈਸਟੀਵਲ ਦੇ ਵਿੱਚ, ਹਾਂਜੀ, ਉਹਨਾਂ ਦੀ ਲਿਖੀ ਹੋਈ ਸੀਗੀ ਤੇ ਜੋਤਾਂ ਵਾਲਾ ਬਾਬਾ ਸੀ ਉਹਦਾ ਨਾਮ, ਤੇ ਉਹ ਸਕਿੱਟ ਸੀਗੀ, ਉਹ ਕਰੀ ਸੀ।
ਅੱਛਾ ਜੀ, ਜੀ। ਹੂੰ। ਹੂੰ।
ਤੇ ਉੱਥੋਂ ਮੈਨੂੰ ਕੌਨਫੀਡੈਂਸ ਆਇਆ ਕਿ ਮੈਂ ਐਕਟਿੰਗ ਕਰ ਸਕਦੀ ਹਾਂ।
ਹੂੰ।
ਫਿਰ ਉਸ ਤੋਂ ਬਾਅਦ ਤਾਂ ਚਲੋ ਮਤਲਬ ਅੱਗੇ ਚੱਲ ਸੋ ਚੱਲ ਚੱਲਦਾ ਰਿਹਾ। ਯੂਨੀਵਰਸਿਟੀ ਆ ਕੇ ਵੀ ਮੈਂ ਮਤਲਬ ਥੀਏਟਰ ਕਰਿਆ, ਬਹੁਤ ਕਰਿਆ, ਤੇ ਉਸ ਤੋਂ ਬਾਅਦ ਤਾਂ ਫਿਰ ਲਗਾਤਾਰ ਹੀ ਕਰਦੇ ਰਹੇ।
ਹੂੰ। ਅੱਛਾ ਨਵਦੀਪ ਸਰ, ਤੁਹਾਨੂੰ ਯਾਦ ਹੈ ਪਹਿਲਾ ਪਲੇ ਤੇ ਉਹਦਾ ਕਰੈਕਟਰ ਨੇਮ ਜੋ ਤੁਸੀਂ ਪਲੇ ਕੀਤਾ?
ਸਭ ਮੈਂ ਸਭ ਤੋਂ ਪਹਿਲਾਂ ਸਟੇਜ 'ਤੇ ਮੈਂ ਰਾਮਲੀਲਾ 'ਚ
ਵਾਹ,
ਅੱਛਾ।
ਸੀਗਾ ਆਪਣਾ ਬਜਰੰਗ ਬਲੀ ਦੀ ਸੈਨਾ ਸੈਨਾ 'ਚ, ਉਹ ਮੈਨੂੰ ਯਾਦ ਹੈ ਕਿਉਂਕਿ ਸਾਡੇ ਰਾਮਲੀਲਾ
ਕਿਆ ਬਾਤ ਹੈ। ਹੂੰ
ਹੂੰ।
ਧੂਰੀ ਨਾ ਬਹੁਤ ਫੇਮਸ ਹੈ, ਕਾਫੀ ਰਾਮਲੀਲਾ
ਹਾਂ
ਅੱਛਾ ਜੀ।
ਹੁੰਦੀਆਂ ਸਾਡੇ, ਅਤੇ ਸਾਡੇ ਸਾਡੇ ਨੇਬਰ ਹੀ ਸੀ ਸਾਡੇ ਜਿਹੜੇ ਉਹਦੇ 'ਚ ਬਜਰੰਗ ਬਲੀ ਜੀ ਦਾ ਕਰੈਕਟਰ ਕਰਦੇ ਸੀ ਸਾਡੇ ਚਾਚਾ ਜੀ ਨੇ ਉਹ, ਅਤੇ ਉਹ ਮੈਂ ਉਹਨਾਂ ਨਾਲ ਛੋਟੇ ਹੁੰਦੇ ਹੀ ਚਲੇ ਜਾਂਦੇ ਸੀ ਦੇਖਣ, ਅਤੇ ਉੱਥੇ ਫਿਰ ਅਸੀਂ ਉਹਨਾਂ ਦੀ ਸੈਨਾ 'ਚ ਭਰਤੀ ਹੋ ਗਏ।
ਹੂੰ।
ਉਹ ਵੀ ਇੱਕ ਇੰਟਰਸਟਿੰਗ ਕਿੱਸਾ। ਹੁਣ ਉਹ ਅਸੀਂ ਪਹਿਲਾਂ ਉਸ ਸੈਨਾ 'ਚ ਭਰਤੀ ਹੋ ਗਏ, ਹੁਣ ਉਹ ਸੈਨਾ 'ਚ ਭਰਤੀ ਹੋ ਗਏ, ਅਸੀਂ ਹੁਣ ਜਾ ਰਹੇ ਹਾਂ, ਗੇੜੇ ਗੂੜੇ ਦਿੱਤੇ, ਦੋ ਤਿੰਨ ਸੀਨ ਲੰਘੇ, ਕੋਈ ਉਹ ਹੋ ਗਿਆ ਜੀ, ਚਲੋ ਜੀ।
ਹੂੰ।
ਫਿਰ ਆ ਗਈ ਰਾਵਣ ਦੀ ਸੈਨਾ।
ਹੂੰ।
ਹੁਣ ਉਹ ਸੈਨਾ ਆਈ ਤਾਂ ਉੱਥੇ ਐਂਟਰਟੇਨਮੈਂਟ।
<laughs>
ਅਸੀਂ ਹੁਣ ਇੱਧਰ ਖੜ੍ਹੇ ਦੇਖ ਰਹੇ ਹਾਂ ਵੀ ਇਹ ਕੀ ਹੋ ਗਿਆ, ਸਾਡੇ ਵਾਲੇ ਤਾਂ ਇਸ ਤੇ ਸੁੱਕੇ ਸੁੱਕੇ ਜਿਹੇ ਗੇੜੇ ਦੇ ਕੇ ਆ ਗਏ, ਹੁਣ ਉੱਧਰ ਗਾਣੇ ਚੱਲ ਰਹੇ ਨੇ ਅਤੇ ਗਾਣੇ ਚੱਲ ਰਹੇ ਨਾਲ ਉਹਨਾਂ ਨੂੰ ਖਾਣ ਨੂੰ ਸਮਾਨ ਆ ਰਿਹਾ, ਜਵਾਕਾਂ ਨੂੰ ਕੀ ਹੁੰਦਾ।
ਹੂੰ।
ਮੈਂ ਕਿਹਾ ਯਾਰ ਗਲਤ ਸੈਨਾ 'ਚ ਭਰਤੀ ਹੋ ਗਏ।
ਹੂੰ।
ਆਪਾਂ ਨਾਲ ਦੀ ਨਾਲ ਪਿੱਛੇ ਗਏ, ਸਟੋਰ ਕੀਪਰ ਮੇਰੇ ਅੰਕਲ ਹੁੰਦੇ ਸੀ, ਮੈਂ ਜੀ ਦੂਜੀ ਵਰਦੀ ਦਿਓ ਮੈਨੂੰ। ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਮੈਂ ਰਾਵਣ ਸੈਨਾ 'ਚ ਜਾਣਾ।
<laughs>
ਨਾਲ ਹੀ ਮੈਂ ਰਾਵਣ ਦੀ ਸੈਨਾ 'ਚ। ਨੈਕਸਟ ਸੀਨ 'ਚ ਫਿਰ ਅਸੀਂ ਉੱਥੇ ਬੈਠੇ ਹਾਂ ਮੌਜ ਨਾਲ, ਸਾਨੂੰ ਉਹ ਖਾਣ ਪੀਣ ਨੂੰ ਵੀ ਦੇ ਰਹੇ ਨੇ, ਕਿਉਂਕਿ
ਹੂੰ
ਹੂੰ।
ਫਿਰ ਉਹ ਉਹ ਸਮੇਂ ਦੀ ਪਹਿਲੀ ਸਟੇਜ ਤਾਂ ਅਸਲ 'ਚ ਉਹ ਸੀ। ਬਟ ਮੈਂ ਕਾਲਜ 'ਚ ਪਲੇ ਕੀਤਾ ਜਦੋਂ ਸਾਡੇ ਮਲਕੀਤ ਖਰੜਾ ਸਰ ਨੇ ਮੈਨੂੰ ਕਿਹਾ ਸੀਗਾ ਯੂਥ ਫੈਸਟੀਵਲ 'ਚ ਕਰਨ ਨੂੰ, ਮੈਂ ਕੀਤਾ ਸੀ ਜਦੋਂ ਮੈਂ ਸਿਰਫ ਔਰਤ ਹੁੰਦੀ ਹਾਂ, ਉਹਦੇ 'ਚ
ਹੂੰ। ਹੂੰ।
ਹੂੰ
ਬਖਤਾਵਰ ਦਾ ਮੈਂ ਕਰੈਕਟਰ ਕੀਤਾ ਸੀ। ਮੈਨੂੰ ਯਾਦ ਆ ਬਰਨਾਲੇ ਐਸ ਡੀ ਕਾਲਜ 'ਚ ਸਾਡਾ ਪਲੇ ਹੋਇਆ ਸੀ, ਤਾਂ ਉਹ ਫਸਟ ਟਾਈਮ ਮੈਂ ਉੱਥੇ ਪਰਫੋਰਮ ਕੀਤਾ ਸੀ।
ਹੂੰ
ਕਿਆ ਬਾਤ ਹੈ। ਅੱਛਾ, ਫਿਲਮ ਦੀ ਜੇ ਅਸੀਂ ਗੱਲ ਕਰੀਏ, ਇਹਦੇ ਵਿੱਚ ਰਾਣਾ ਰਣਵੀਰ ਸਰ ਨੇ, ਸਤਿੰਦਰ ਸਰਤਾਜ ਸਰ ਨੇ, ਅ, ਜਿਨ੍ਹਾਂ ਨੂੰ ਅਸੀਂ ਨਾ ਅਕਸਰ ਅ, ਲੋਕ ਸੁਣਨਾ ਪਸੰਦ ਕਰਦੇ ਨੇ, ਜਿਵੇਂ ਕਹਿ ਲਓ ਕਿ ਰਾਣਾ ਸਰ ਹੋ ਗਏ, ਉਹ ਐਕਸਪੀਰੀਅੰਸ ਆਪਣੇ ਸ਼ੇਅਰ ਕਰਦੇ ਨੇ, ਸ- ਸਤਿੰਦਰ ਸਰਤਾਜ ਦੇ ਜਿਹੜੇ ਲਿਖਤ ਹੈ ਉਹਨਾਂ ਦੀ ਉਹ ਬਹੁਤ ਕਮਾਲ ਹੈ।
ਜੀ ਜੀ ਹੂੰ ਜੀ
ਤਾਂ ਉਹਨਾਂ ਨੂੰ ਔਨ ਔਨ ਸੈਟ ਜਦੋਂ ਵੀ ਤੁਹਾਨੂੰ ਮੌਕਾ ਮਿਲਦਾ ਸੀ ਤਾਂ ਕੀ ਕੁਝ ਉਹਨਾਂ ਤੋਂ ਸਿੱਖਿਆ ਐਂਡ ਕੀ ਕੁਝ ਐਕਸਪੀਰੀਅੰਸ ਤੁਸੀਂ ਆਪਣੇ ਸ਼ੇਅਰ ਕੀਤੇ?
ਅੱਛਾ।
ਤੁਸੀਂ ਦੱਸੋ।
ਹੂੰ।
ਆਹ ਮੈਂ ਸਰਤਾਜ, ਆਪਣੇ ਸਰਤਾਜ ਬਾਈ ਨਾਲ ਮੈਂ ਪਹਿਲਾਂ ਵੀ ਇੱਕ ਫਿਲਮ ਕੀਤੀ ਸੀ ਇੱਕੋ ਮਿੱਕੇ, ਉਹਨਾਂ ਦੇ ਵੱਡੇ
ਹਾਂਜੀ ਜੀ
ਹੂੰ
ਬ੍ਰਦਰ ਦਾ ਮੈਂ ਰੋਲ ਕੀਤਾ ਸੀ।
ਹਾਂਜੀ।
ਉਦੋਂ ਤੋਂ ਉਦੋਂ ਥੋੜ੍ਹਾ ਘੱਟ ਇੰਟਰੈਕਸ਼ਨ ਹੋਈ, ਤਾਂ ਸਮਾਂ ਬਹੁਤ ਘੱਟ ਹੁੰਦਾ ਸੀ ਸ਼ੂਟ 'ਤੇ।
ਹੂੰ।
ਇਸ ਟਾਈਮ ਇਸ ਵਾਰ ਹੁਸ਼ਿਆਰ ਸਿੰਘ ਦੇ ਸੈੱਟ 'ਤੇ ਕਾਫੀ ਮੌਕਾ ਮਿਲਿਆ ਗੱਲਾਂ ਬਾਤਾਂ ਕਰਨ ਦਾ।
ਹੂੰ।
ਤਾਂ ਉਹਨਾਂ ਰਾਣੇ ਬਾਈ ਨੂੰ ਤਾਂ ਮੈਂ ਐਕਚੁਅਲੀ ਸਾਡੇ ਸੀਨੀਅਰ ਨੇ ਯੂਨੀਵਰਸਿਟੀ ਤੋਂ,
ਹੂੰ।
ਹੂੰ ਹੂੰ
ਡਿਪਾਰਟਮੈਂਟ ਤੋਂ, ਉਹਨਾਂ ਨੂੰ ਤਾਂ ਅਸੀਂ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਜਾਣਦੇ, ਮੇਰੇ ਸ਼ਹਿਰ ਦੇ ਵੀ ਨੇ, ਧੂਰੀ ਤੋਂ ਨੇ ਸਾਡੇ ਉਹ, ਅਤੇ ਉਹਨਾਂ ਨਾਲ ਤਾਂ ਸੰਗਤ ਕਰਨ ਦਾ ਬਹੁਤ ਮੌਕਾ ਮਿਲਦਾ ਰਹਿੰਦਾ।
ਹੂੰ। ਹਾਂਜੀ।
ਜਦੋਂ ਵੀ ਬਹਿੰਦੇ ਹਾਂ ਤਾਂ ਉੱਥੋਂ ਕੁਛ ਨਾ ਕੁਛ ਸਿੱਖਦੇ ਹੀ ਰਹਿੰਦੇ ਹਾਂ ਅਸੀਂ।
ਹੂੰ।
ਅੱਜ ਵੀ ਉਨਾ ਹੀ ਸਿੱਖਦੇ ਹਾਂ ਉਹਨਾਂ ਤੋਂ ਜਦੋਂ ਬੈਠਦੇ ਹਾਂ। ਹੁਣ ਵੀ ਅਸੀਂ ਬੈਠੇ ਸੀ ਬਾਹਰ ਗੱਲਾਂ ਕਰਦੇ, ਅੱਜ ਨਵੀਆਂ ਚੀਜ਼ਾਂ ਸਿੱਖੀਆਂ।
ਹਾਂਜੀ।
ਅਤੇ ਸਰਤਾਜ ਬਾਈ ਹੋਣਾ ਤਾਂ ਇਹ ਸੀਗਾ ਵੀ ਉਹ ਨਾ ਆਪਣੇ ਕੰਮ ਨੂੰ ਲੈ ਕੇ ਬੜੇ ਉਹ ਸੀਰੀਅਸ ਰਹਿੰਦੇ ਨੇ।
ਹੂੰ।
ਹੂੰ
ਤਾਂ ਉਹ ਮੈਂ ਕਿਉਂਕਿ ਤਾਂ ਜਦੋਂ ਵੀ ਜਾਣਾ ਇੱਧਰ ਕੋਈ ਵੀ ਕਿਸੇ ਵੀ ਨਾਲ ਵੀ ਉਹ ਗੱਲ ਕਰਦੇ ਸੀਗੇ, ਜਦੋਂ ਮੈਂ ਖੜ੍ਹਾ ਤਾਂ ਮੇਰੇ ਨਾਲ ਗੱਲ ਕਰ ਰਹੇ ਨੇ, ਜੇ ਰਾਣਾ ਬਾਈ ਹੈ ਤਾਂ ਉਹਨਾਂ ਨਾਲ ਕਰ ਰਹੇ ਨੇ, ਤਾਂ ਉਹ ਉਹਨਾਂ ਨੂੰ ਹੁੰਦਾ ਸੀ ਵੀ ਕਿਸੇ ਸਿਨੇਮੇ ਦੀ ਗੱਲ ਕਰਦੇ ਸੀ, ਉਹ ਗੱਲ ਕਰਦੇ ਸੀਗੇ ਵੀ ਵਰਲਡ ਸਿਨੇਮੇ ਦੀ, ਜਾਂ ਵੀ ਉੱਦਾਂ ਦੀ
ਹੂੰ। ਹੂੰ।
ਹੂੰ
ਇਰਾਨੀਅਨ ਸਿਨੇਮਾ ਕਿੱਦਾਂ ਦਾ ਹੈ, ਜਾਂ ਗਰੀਕ ਥੀਏਟਰ ਕੀ ਹੈ।
ਹੂੰ। ਹਾਂਜੀ।
ਤਾਂ ਉਹ ਐਜੂਕੇਸ਼ਨ ਦੀ ਜ਼ਿਆਦਾ ਗੱਲ ਕਰਦੇ ਰਹਿੰਦੇ ਨੇ, ਜਾਂ ਉਹ
ਹੂੰ।
ਹੂੰ
ਆਪਣੀ ਲਿਖਤ ਕੋਈ ਨਵੀਂ ਲਿਖੀ ਹੈ ਉਹ ਸੁਣਾਉਂਦੇ ਰਹਿੰਦੇ ਸੀ। ਤਾਂ ਉਹਨਾਂ ਤੋਂ ਬਾਅਦ ਮੈਂ ਦੇਖਿਆ ਵੀ ਯਾਰ ਉਹ ਜੇ ਅੱਜ ਇਸ ਕਿਸੇ ਮੁਕਾਮ 'ਤੇ ਨੇ ਨਾ, ਵਧੀਆ ਲੈਵਲ 'ਤੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਤਾਂ ਉਹਦੇ ਪਿੱਛੇ ਉਹਨਾਂ ਦੀ ਉਹ ਡੈਡੀਕੇਸ਼ਨ ਹੈ ਵੀ
ਹੂੰ।
ਹਾਂ।
ਹੂੰ।
ਜਿਸ ਉਹ ਮਾਸੂਮੀਅਤ ਦੇ ਨਾਲ ਉਹਦੇ ਵਿੱਚ ਰਹਿੰਦੇ ਨੇ, ਤਾਂ ਹੋ ਸਕਦਾ ਉਹਨਾਂ ਨੂੰ ਵੀ ਨਾ ਪਤਾ ਹੋਵੇ ਇਸ ਗੱਲ ਦਾ ਆਪਦਾ।
ਹੂੰ।
ਤਾਂ ਮੈਂ ਉਹ ਬੜੀ ਅੱਛੀ ਲੱਗੀ ਮੈਨੂੰ ਉਹਨਾਂ ਦੀ ਚੀਜ਼ ਵੀ ਉਹ ਹਰ ਗੱਲ 'ਚ ਕਿਤੇ ਨਾ ਕਿਤੇ ਹਰ ਦੂਜੀ ਗੱਲ ਉੱਥੇ ਹੀ ਲਿਆਉਂਦੇ ਸੀ ਉਹ ਆਪਦੇ ਕੰਮ ਨਾਲ ਸੰਬੰਧਿਤ, ਚਾਹੇ ਉਹ ਗਾਇਕੀ ਲਿ ਨਾਲ ਹੋਵੇ, ਚਾਹੇ ਲਿਖਣ ਨਾਲ ਹੋਵੇ, ਜਾਂ ਉਹਨਾਂ ਦੀ ਐਕਟਿੰਗ ਨਾਲ ਹੋਵੇ।
ਹੂੰ।
ਤਾਂ ਤੀਜੀ ਗੱਲ ਨਹੀਂ ਉਹ ਕਰਦੇ ਸੀ,
ਕਿਆ ਬਾਤ ਹੈ।
ਹੂੰ
ਜੇ ਉਹ ਕਰਦੇ ਵੀ ਸੀ ਤਾਂ ਫਿਰ ਅਸੀਂ ਉੱਥੇ ਆ ਜਾਂਦੇ ਸੀਗੇ।
ਹੂੰ।
ਤਾਂ ਉਹ ਅੱਛੀ ਚੀਜ਼ ਮੈਨੂੰ ਉਹਨਾਂ ਤੋਂ ਸਿੱਖਣ ਨੂੰ ਮਿਲੀ ਹੈ।
ਜੀ।
ਹੂੰ
ਅਤੇ ਠਹਿ ਠਹਿਰਾਓ ਬਹੁਤ ਹੈ, ਬੜਾ ਸ਼ਾਂਤ ਨੇ।
ਹੂੰ।
ਬਿਲਕੁਲ, ਮ- ਗੱਲ ਇਹਨਾਂ ਦੀ ਮਤਲਬ ਆ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਠਹਿਰਾਓ ਬਹੁਤ ਹੈ, ਇਹ ਉਹਨਾਂ ਦੀ ਲਿਖਤਾਂ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ ਨਾ।
ਹੂੰ। ਹਾਂ ਜੀ।
ਉਹਨਾਂ ਦੇ ਵਿੱਚ ਜਿਹੜੀ ਸ਼ਾਂਤੀ, ਮਤਲਬ ਜਿਹੜਾ ਸਕੂਨ ਉਹਨਾਂ ਦੇ ਗਾਣਿਆਂ ਦੇ ਵਿੱਚ ਹੁੰਦਾ, ਅਸਲ ਦੇ ਵਿੱਚ ਵੀ ਉਹ ਉਸੇ ਤਰ੍ਹਾਂ ਦੀ ਰੂਹ ਨੇ, ਹੈ ਨਾ। ਤਾਂ ਉਹਨਾਂ ਨਾਲ ਜਦੋਂ ਵੀ ਬੈਠਣ ਦਾ ਮੌਕਾ ਮਿਲਦਾ ਸੀ ਤੇ ਉਹ ਹਮੇਸ਼ਾ ਮਤਲਬ ਉਹਨਾਂ ਦੇ ਚਿਹਰੇ ਤੇ ਇੱਕ ਸਮਾਈਲ, ਐਂਡ ਉਹ ਬਹੁਤ ਹੀ ਜ਼ਿਆਦਾ ਮਤਲਬ ਜਿਵੇਂ ਕਹਿੰਦੇ ਨੇ ਹੰਬਲ, ਅਸੀਂ ਕਹਿ ਦਿੰਦੇ ਹਾਂ
ਹਾਂਜੀ।
ਹੂੰ
ਹੰਬਲ ਇਨਸਾਨ ਨੇ। ਤੇ ਉਹਨਾਂ ਦੇ ਨਾਲ ਮਤਲਬ ਬੈਠ ਕੇ ਜਦੋਂ ਵੀ ਅਸੀਂ ਬਹਿੰਦੇ ਸੀ ਤਾਂ ਖੁਦ ਨੂੰ ਵੀ ਇੱਕ ਪਿਓਰਟੀ ਵਾਲੀ ਫੀਲਿੰਗ ਆਉਂਦੀ ਸੀ ਕਿ ਅਸੀਂ ਇਦਾਂ ਦੇ ਇਨਸਾਨ ਦੇ ਨਾਲ ਬੈਠੇ ਹਾਂ ਨਾ।
ਹੂੰ
ਔਰ ਜਦੋਂ ਵੀ ਉਹਨਾਂ ਦੇ ਨਾਲ ਗੱਲਾਂ ਕਰਨੀਆਂ, ਬਹੁਤ ਸਾਰੇ ਸ਼ਬਦ, ਇੱਕ ਤਾਂ ਮਤਲਬ ਮੈਨੂੰ ਇਹ ਲੱਗਦਾ ਵੀ ਬਹੁਤ ਵੱਡਾ ਸ਼ਬਦਕੋਸ਼ ਨੇ ਉਹ, ਤੇ ਉਹਨਾਂ ਕੋਲੋਂ ਨਵੇਂ ਸ਼ਬਦ ਸੁਣਨ ਨੂੰ ਮਿਲਦੇ ਸੀ ਹਮੇਸ਼ਾ।
ਹੂੰ ਨਵੇਂ ਸ਼ਬਦ, ਹਾਂ
ਤੇ ਫਿਰ ਉਹਨਾਂ ਨੂੰ ਪੁੱਛਣਾ ਇਹਨਾਂ ਦਾ ਮਤਲਬ ਕੀ, ਔਰ ਉਹਨਾਂ ਕੋਲ ਹਰ ਸ਼ਬਦ ਦਾ ਮਤਲਬ ਮਤਲਬ ਉਹਨਾਂ ਨੂੰ ਪਤਾ ਹੁੰਦਾ ਸੀ ਔਰ ਉਹਨਾਂ ਕੋਲ ਹਰ ਕੁਐਸਚਨ ਦਾ ਆਨਸਰ ਹੁੰਦਾ ਸੀ, ਹਨਾ।
ਹੂੰ ਹੂੰ
ਤੇ ਮੈਂ ਮਤਲਬ ਉਹੀ ਦੇਖਦੀ, ਮੈਂ ਉਹਨਾਂ ਨੂੰ ਇਹ ਵੀ ਕੁਐਸਚਨ ਕੀਤਾ ਕਿ ਤੁਸੀਂ ਇੰਨਾ ਕਿਵੇਂ ਪੜ੍ਹ ਲੈਂਦੇ ਹੋ ਔਰ ਇੰਨਾ ਤੁਹਾਨੂੰ ਕਿਵੇਂ, ਤਾਂ ਉਹ ਕਹਿੰਦੇ ਕਿ ਮੈਨੂੰ ਕੁਛ ਤਾਂ ਮੈਨੂੰ ਸ਼ੌਂਕ ਹੈ, ਕੁਛ ਮੇਰੀ ਮੈਮਰੀ ਮੈਨੂੰ ਲੱਗਦਾ ਕਿ ਗੋਡ ਗਿਫਟਡ ਹੈ ਕਿ ਮੈਨੂੰ ਇੱਕ ਵਾਰੀ ਪੜ੍ਹੋ ਚੀਜ਼ ਤਾਂ ਮੈਨੂੰ ਯਾਦ ਹੋ
ਹੂੰ ਹਾਂ ਯਾਦ,
ਯਾਦ ਹੋ ਜਾਂਦਾ।
ਜਾਂਦੀ ਹੈ, ਹਨਾ। ਸੋ ਇਹ ਚੀਜ਼ ਬਹੁਤ ਸੋਹਣੀ ਮੈਨੂੰ ਸਿੱਖਣ ਨੂੰ ਮਿਲੀ ਹੈ ਨਾ ਉਹਨਾਂ ਤੋਂ।
ਕਿਆ ਬਾਤ ਹੈ
ਔਰ ਬਾਕੀ ਤਾਂ ਮਤਲਬ ਸੈੱਟ ਤੇ ਮਾਹੌਲ ਹੀ ਇੱਦਾਂ ਦਾ ਰਹਿੰਦਾ ਸੀ, ਜਿੱਦਾਂ ਦਾ ਕਰੈਕਟਰ ਉਹਨਾਂ ਦਾ ਥੋੜ੍ਹਾ ਇੱਥੇ ਸ਼ਰਾਰਤੀ ਜਿਹਾ ਕਰੈਕਟਰ ਦਿਖਾਇਆ ਹੈ ਨਾ ਇਹਦੇ ਵਿੱਚ, ਤਾਂ ਉਹ ਬਿਲਕੁਲ ਉਲਟ ਨੇ, ਬਹੁਤ ਸ਼ਾਂਤ ਸੁਭਾਅ ਦੇ, ਬਹੁਤ ਹੀ ਜ਼ਿਆਦਾ ਜਦੋਂ ਵੀ ਸੈੱਟ ਤੇ ਆ ਕੇ ਬਹਿੰਦੇ ਸੀ ਉਹਨਾਂ ਦੇ ਉਹਨਾਂ ਦੇ ਫੇਸ ਤੇ ਇੱਕ ਸਮਾਈਲ ਹੁੰਦੀ ਸੀ ਔਰ ਉਹ ਸ਼ਾਂਤੀ ਨਾਲ ਸਾਡੀ ਗੱਲ ਸੁਣਦੇ ਸੀ।
ਜੀ। ਅੱਛਾ, ਹੂੰ
ਮਤਲਬ ਅਸੀਂ ਜੇ ਕੋਈ ਗੱਲ ਕਰ ਰਹੇ ਹਾਂ ਤਾਂ ਉਹਨਾਂ ਨੇ ਸੁਣਨਾ, ਮਤਲਬ ਇਹ ਨਹੀਂ ਹੁੰਦਾ ਸੀਗਾ ਕਿ ਆਪ ਗੱਲ, ਜੇ ਅਸੀਂ ਗੱਲ ਕਰ ਰਹੇ ਹਾਂ ਤਾਂ ਕੱਟ ਕੇ ਉਹਨਾਂ ਨੇ ਆਪਣੀ ਸ਼ੁਰੂ ਕਰ ਲੈਣੀ। ਮਤਲਬ ਬਹੁਤ ਹੀ ਜ਼ਿਆਦਾ ਡਾਊਨ ਟੂ ਅਰਥ ਨੇਚਰ ਸੀ ਉਹਨਾਂ ਦਾ।
ਹੂੰ ਕਿਆ ਬਾਤ ਹੈ।
ਹੂੰ।
ਅੱਛਾ, ਇੱਕ ਲਾਸਟ ਸਵਾਲ ਪੁੱਛਣਾ ਚਾਹਾਂਗੀ ਕਿ ਅ, ਹੁਸ਼ਿਆਰ ਸਿੰਘ ਤੋਂ ਇੱਕ ਚੀਜ਼ ਜੋ ਅ, ਸਾਡੀ ਜਿਹੜੀ ਜਨਰੇਸ਼ਨ ਆ, ਜਿਨ੍ਹਾਂ ਨੇ ਜਿਨ੍ਹਾਂ ਲਈ ਇਹ ਫਿਲਮ ਬਣਾਈ ਗਈ ਹੈ, ਉਹਨਾਂ ਨੂੰ ਕੀ ਸਿੱਖਣ ਨੂੰ ਮਿਲੂਗਾ?
ਹਾਂਜੀ, ਦੇਖੋ, ਜਨਰੇਸ਼ਨ ਦੀ ਗੱਲ ਕਰੀਏ ਤਾਂ ਵੈਸੇ ਤਾਂ ਸਾਰੀ ਸਾਰਿਆਂ ਦੇ ਲਈ ਫਿਲਮ ਹੈ,
ਜੀ।
ਹਾਂ।
ਇਕੱਲੀ ਇਹ ਨਹੀਂ ਹੈ ਕਿ ਆਪਾਂ ਕਹਿ ਸਕਦੇ ਵੀ ਕਿ ਬੱਚਿਆਂ ਲਈ ਹੈ ਇਹ, Because ਇਹਦੇ 'ਚ ਤੁਸੀਂ as an parents, as an teacher, as an student ਤਾਂ ਤੁਸੀਂ ਸਿੱਖੋਗੇ ਸਿੱਖੋਗੇ,
ਹੂੰ। ਹੂੰ।
ਹੂੰ
ਹੂੰ।
ਸਾਰੇ ਜਾਣੇ ਕੁਛ ਨਾ ਕੁਛ ਸਿੱਖ ਕੇ ਜਾਣਗੇ। ਇਹ ਨਹੀਂ ਹੈਗਾ ਵੀ ਪਾਰਟੀਕੂਲਰ ਬੱਚੇ ਹੀ ਕੁਛ ਸਿੱਖਣਗੇ, because ਇੱਕ ਐਸਾ ਮਾਡਲ ਜੋ ਹੁਸ਼ਿਆਰ ਸਿੰਘ ਦਾ ਐਜੂਕੇਸ਼ਨ ਨੂੰ ਲੈ ਕੇ ਆਇਆ, ਉਹ ਚੀਜ਼ ਇਸ ਫਿਲਮ ਦੇ ਵਿੱਚ ਬਹੁਤ ਅੱਛੀ ਦੇਖਣ ਨੂੰ ਮਿਲੂਗੀ ਵੀ ਤੁਸੀਂ ਇੱਕ
ਜੀ। ਹੂੰ ਜੀ।
ਹੂੰ।
ਸਕੂਲ ਨੂੰ ਕਿਸ ਤਰੀਕੇ ਨਾਲ, ਜਿਹੜਾ ਪ੍ਰੋਫੈਸ਼ਨ ਇੰਨਾ ਬੋਝਲ ਵੀ ਹੋ ਜਾਂਦਾ ਅਤੇ ਇੱਕ ਪਾਸੇ ਇੰਨਾ ਲਾਈਟ ਵੀ ਹੋ ਸਕਦਾ ਹੈਗਾ,
ਹੂੰ।
ਹੂੰ
ਤੁਸੀਂ ਇੱਕ ਖੁਸ਼-ਖੁਸ਼ ਤਰੀਕੇ ਨਾਲ ਕਿਵੇਂ ਬੱਚਿਆਂ ਨੂੰ ਪੜ੍ਹਾ ਸਕਦੇ ਹੋ ਨਵੇਂ ਨਵੇਂ ਐਕਸਪੈਰੀਮੈਂਟ ਕਰਕੇ, ਤਾਂ
ਹੂੰ।
ਹੂੰ
ਉਹ ਚੀਜ਼ ਬੜੀ ਅੱਛੀ ਹੈ ਇਸ ਫਿਲਮ ਦੇ ਵਿੱਚ।
ਜੀ।
ਹਾਂ, ਇਹਨਾਂ ਨੇ ਜਿਹੜੀ ਗੱਲ ਮੈਂਸ਼ਨ ਕੀਤੀ ਉਹ ਤਾਂ ਮਤਲਬ ਇੰਪੋਰਟੈਂਟ ਹੈਗੀ ਆ, ਔਰ ਜਿਹੜੀ ਮੈਨੂੰ ਵੱਡੀ ਗੱਲ ਲੱਗੀ ਉਹ ਇਹ ਕਿ ਸਵਾਲ ਕਰਦੇ ਰਹਿਣਾ ਚਾਹੀਦਾ,
ਹੂੰ ਉਹ ਬਹੁਤ
ਹੂੰ
ਫੇਰ ਹੀ ਤੁਹਾਨੂੰ ਬਹੁਤ ਸਾਰੀਆਂ ਜਿਹੜੇ ਰਾਹ ਲੱਭਦੇ ਨੇ, ਹਨਾ, ਕਿਉਂਕਿ ਜਿੰਨਾ ਚਿਰ ਸਵਾਲ ਨਹੀਂ ਪੈਦਾ ਹੋਊਗਾ ਉਨੀ ਦੇਰ ਤੁਹਾਨੂੰ ਜਵਾਬ ਵੀ ਨਹੀਂ ਮਿਲਣਗੇ।
ਹੂੰ
ਹੂੰ
ਸੋ ਇਸ ਕਰਕੇ ਸਵਾਲ ਕਰਦੇ ਰਹੋ ਤੇ ਉਹਦੇ ਨਾਲ ਜਿਹੜਾ ਜਿੰਨੇ ਰਾਹ ਖੁੱਲ੍ਹਦੇ ਰਹਿਣਗੇ ਉਹਦੇ ਨਾਲ ਤੁਹਾਡੇ ਬੱਚੇ ਦੀ, ਪੇਰੈਂਟਸ ਦੀ, ਟੀਚਰ ਦੀ ਔਰ ਸਾਡੇ ਜਿਹੜੀ ਸੁਸਾਇਟੀ ਦੀ ਹੈ ਸੋਚ ਦਾ ਦਾਇਰਾ ਜਿਹੜਾ ਖੁੱਲੂਗਾ।
ਕਿਆ ਬਾਤ ਹੈ।
ਹੂੰ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਜਾਣ ਤੋਂ ਪਹਿਲਾਂ ਕੋਈ ਖਾਸ ਸਪੈਸ਼ਲ ਮੈਸੇਜ ਫੈਨਸ ਨੂੰ ਦੇਣਾ ਚਾਹੋ?
ਦੇਖੋ, ਮੈਸੇਜ ਤਾਂ ਸਾਡੇ ਕੋਲ ਇੱਕੋ ਹੀ ਅੱਜ।
ਮੈਂ ਤੇ ਸੱਤ ਫੈਬਰੂਅਰੀ ਨੂੰ ਆਪਣੀ ਫਿਲਮ ਆ ਰਹੀ ਹੈ ਜੀ ਹੁਸ਼ਿਆਰ ਸਿੰਘ, ਜਿਹਨੂੰ
ਜ਼ਰੂਰ ਪਹੁੰਚੋ ਸਿਨੇਮਾ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪੂਰੇ ਪਰਿਵਾਰ ਨਾਲ।
ਪੇਰੈਂਟਸ ਦੇ ਲੈ ਕੇ, ਦੋਸਤਾਂ ਮਿੱਤਰਾਂ ਸਾਰਿਆਂ ਨਾਲ, ਕਿਉਂਕਿ ਫਿਲਮ ਦੇ ਸਾਡੇ ਡਾਇਰੈਕਟਰ ਉਹਦੇ ਤੇ ਸਾਡੇ ਰਾਈਟਰ ਜਗਦੀਪ ਵੜਿੰਗ ਭਰਾ ਉਹਨਾਂ ਨੇ ਬੜੀ ਮਿਹਨਤ ਕੀਤੀ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਮਿਹਨਤ ਕੀਤੀ ਹੈ ਉਹਨਾਂ ਨੇ ਔਰ ਇਹ ਇਹੋ ਜਿਹੇ ਵਿਸ਼ੇ ਤੇ, ਹਾਂ, ਐਕਚੁਅਲ 'ਚ ਕੀਤੀ, ਕਿਉਂਕਿ ਔਰ ਇਸ ਵਿਸ਼ੇ
ਇਹ ਸਾਰੇ ਐਂ ਕਹਿੰਦੇ ਹੁੰਦੇ ਨੇ, ਪਰ ਐਕਚੁਅਲ 'ਚ ਕੀਤੀ ਹੈ, ਕਿਉਂਕਿ ਇੰਨੀ ਇੰਨੀ ਵੱਡੀ ਕਾਸਟ ਹੈ ਫਿਲਮ ਦੀ।
ਹੂੰ
ਦੇ ਉੱਤੇ ਮਤਲਬ ਫਿਲਮ ਬਣਾਉਣੀ ਵੀ ਇੱਕ ਬਹੁਤ ਵੱਡੇ ਗਟਸ ਵਾਲੀ ਗੱਲ ਆ, ਇਸੀ ਗੱਲ ਜਿਗਰ ਚਾਹੀਦਾ।
ਹਾਂ, ਬਹੁਤ ਜਿਗਰਾ ਚਾਹੀਦਾ, ਜਿਗਰਾ ਚਾਹੀਦਾ ਤੇ ਤੁਸੀਂ ਜ਼ਰੂਰ ਦੇਖਿਓ। ਤੁਹਾਨੂੰ ਅਸੀਂ ਸਾਡੇ ਵੱਲੋਂ ਸ਼ੋਰਟ ਹੀ ਲੈਂਦੇ ਹਾਂ ਕਿ ਤੁਹਾਨੂੰ ਬਹੁਤ ਐਂਟਰਟੇਨ ਕਰੂਗੀ ਫਿਲਮ ਤੇ ਸਿੱਖਣਾ ਤੁਸੀਂ ਫਿਲਮ ਦੇ ਵਿੱਚ ਹੈਗਾ ਹੀ ਹੈ।
ਹਾਂ ਹਾਂ, ਤੇ ਬਹੁਤ ਸੋਹਣਾ ਬਹੁਤ ਸੋਹਣਾ ਮੈਸੇਜ ਦੇ ਕੇ ਜਾਊਗੀ।
ਹਾਂ, thank you,
ਜੀ। So thank you so much.
Thank you
ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ and all the very best.
thank you thank
Thank
thank you so much ਜੀ,
you so much.
you so much ਜੀ।
thank you.